ਸਤਿ ਸ਼੍ਰੀ ਅਕਾਲ and welcome to my YouTube channel History Tech. So ਅੱਜ ਆਪਾਂ ਗੱਲ ਕਰਾਂਗੇ ਵਰਲਡ ਵਾਰ ਟੂ ਦੇ ਵਿੱਚ ਜਦੋਂ ਇੱਕ ਬ੍ਰਿਲੀਅੰਟ ਮੈਥਮੈਟੀਸ਼ੀਅਨ ਐਲਨ ਟਿਊਰਿੰਗ ਨੇ ਇੱਕ ਸੌ ਅਠਵੰਜਾ ਕੁਆਂਟਿਲੀਅਨ ਕੰਬੀਨੇਸ਼ਨਸ, ਲਾਈਕ ਜਿੱਦਾਂ ਆਪਾਂ ਕਹਿੰਦੇ ਆ ਕਿ ਇੱਕ ਸੌ ਅਠਵੰਜਾ ਕੁਆਂਟਿਲੀਅਨ ਕੰਬੀਨੇਸ਼ਨਸ ਨੂੰ ਚੈੱਕ ਕੀਤਾ ਐਂਡ ਸੋਲਵ ਕੀਤਾ ਟੂ ਬ੍ਰੇਕ the code. ਹੁਣ ਇਹ ਕੋਡ ਕੀ ਸੀਗਾ? ਇਹ ਸੀਗਾ ਜਰਮਨੀ ਤੇ ਕਮਿਊਨੀਕੇਸ਼ਨ ਚੈਨਲਸ। ਤੇ ਅਗਰ ਆਪਾਂ ਗੱਲ ਕਰੀਏ ਐਨਿਗਮਾ ਮਸ਼ੀਨ ਬਾਰੇ, ਜੋ ਕਿ ਉਸ ਟਾਈਮ ਤੇ ਕਮਿਊਨੀਕੇਸ਼ਨ ਚੈਨਲਸ ਵਾਸਤੇ ਯੂਜ਼ ਹੁੰਦੀ ਸੀ for German troops. So German troops ਕੀ ਕਰਦੇ ਸੀਗੇ? So there was a typewriter kind of a machine, keys. ਤੋਂ ਟਾਈਪਰਾਈਟਰ ਦਾ ਅਗਰ ਆਪਾਂ ਦੇਖੀਏ ਤਾਂ ਉੱਥੇ ਕੀਜ਼ ਹੁੰਦੇ ਆ ਨਾ। You put a stroke, ਤੁਸੀਂ ਕੀ ਦਬਾਉਂਦੇ ਹੋ ਤਾਂ then ਇੱਕ ਉੱਥੇ ਬਲਬ ਜਗਦਾ ਸੀ। So how that bulb used to glow? ਉਹ ਕਿੱਦਾਂ ਜਗਦਾ ਸੀਗਾ? ਉਹਦੇ ਪਿੱਛੇ ਇੱਕ ਇੰਟਰੀਕੇਟ ਮੈਕੈਨਿਜ਼ਮ ਹੁੰਦਾ ਸੀਗਾ, ਇੱਕ ਲਾਈਨਸ ਹੁੰਦੀਆਂ ਸੀਗੀਆਂ, ਇੱਕ ਕਨੈਕਸ਼ਨ ਹੁੰਦਾ ਸੀਗਾ ਜਿਹੜਾ ਕਿ ਬਲਬ ਨੂੰ ਐਕਟੀਵੇਟ ਕਰਦਾ ਸੀ। ਤੇ ਅਗਰ ਆਪਾਂ ਇਮੇਜਿਨ ਕਰੀਏ ਕਿ ਉੱਥੇ ਇੱਕ ਜਿਹੜਾ ਇਲੈਕਟ੍ਰੀਕਲ ਸਰਕਟ ਸੀਗਾ, ਉਹ ਰੋਟਰਸ ਦੇ ਨਾਲ ਕਨੈਕਟਡ ਹੁੰਦਾ ਸੀਗਾ ਤੇ ਉਹ ਰੋਟਰਸ ਵੀ ਚੇਂਜ ਹੁੰਦੇ ਸੀਗੇ ਤੇ ਇਹ ਉਹਦੇ ਵਿੱਚ ਇੱਕ ਪਲੱਗ ਬੋਰਡ ਦਾ ਸਿਸਟਮ, ਜਿਵੇਂ ਕਿ ਇਮੇਜਿਨ ਕਰੋ ਕਿ ਤੁਹਾਡੇ ਕੇਬਲ ਆਪਰੇਟਰਸ ਜਿਹੜਾ ਸੀਗਾ, ਜਾਂ not cable operators, but if I take good example, ਤਾਂ ਤੁਹਾਡੇ ਕਾਲਿੰਗ ਆਪਰੇਟਰਸ ਦੇ ਵਿੱਚ ਕੀ ਹੁੰਦਾ ਸੀ? ਉਹ ਕਨੈਕਸ਼ਨ ਜਿੱਦਾਂ ਤੁਸੀਂ ਕਰਦੇ ਹੁੰਦੇ ਸੀ, ਕਾਲ ਕਰਦੇ ਹੁੰਦੇ ਸੀ, then they used to connect the lines, right? ਤਾਂ ਲਾਈਨਸ ਦੇ ਜਿਹੜੇ ਕਨੈਕਸ਼ਨ ਹੁੰਦੇ ਸੀਗੇ, ਉਹ ਸੇਮ ਤਰੀਕੇ ਨਾਲ ਐਨਿਗਮਾ ਮਸ਼ੀਨ ਦੇ ਵਿੱਚ ਕੰਬੀਨੇਸ਼ਨਸ ਹੁੰਦੇ ਸੀਗੇ ਤੇ then pair of letters ਜਿਹੜੇ ਹੁੰਦੇ ਸੀਗੇ, ਉਹਨਾਂ ਨੂੰ ਜੱਜ ਕਰਨਾ ਕਿ okay, is this connection valid for today message? ਉਹ ਅੱਜ ਦੇ ਮੈਸੇਜ ਦੇ ਵਿੱਚ ਉਹ ਕਨੈਕਸ਼ਨ ਕੰਮ ਕਰਦਾ। ਸੋ ਇਹ ਨੰਬਰ ਜਿਹੜਾ ਸੀਗਾ, ਇੱਕ ਸੌ ਅਠਵੰਜਾ into ten raised to power eighteen combinations check ਕਰਨੇ ਹੁੰਦੇ ਸੀਗੇ, so which is not possible through humans. ਕੱਲਾ ਕੱਲਾ ਬੰਦਾ ਬੈਠਾ ਤਾਂ like it was not possible to get all the uh, connections. Communication ਦਾ ਕਮਿਊਨੀਕੇਸ਼ਨ ਦਾ ਵੇ ਨੂੰ ਕਹਿੰਦੇ ਆਪਾਂ cipher text. So if I say an example, ਅਗਰ ਇੱਥੇ ਮੈਂ ਐਗਜ਼ਾਮਪਲ ਲਈਏ ਤਾਂ H transforms to I, E transforms to F ਤੇ L ਜਿਹੜਾ ਹੈਗਾ M ਬਣ ਜਾਂਦਾ, O ਜਿਹੜਾ ਹੈਗਾ P ਬਣ ਜਾਂਦਾ। So if I see this example, ਅਗਰ ਮੈਂ ਆ ਮੈਸੇਜ ਭੇਜਣਾ ਤਾਂ I will send this message to my receiver ਤੇ ਉਹ ਬੰਦਾ ਜਿਹੜਾ ਹੈਗਾ ਉਹ ਰਿਸੀਵ ਕਰੇਗਾ ਇਹ message. So this goes to my Receiver, and receiver get get the message I F M M P. Now this message doesn't make any sense ਕਿਉਂਕਿ ਇਹ ਜੰਬਲਡ ਵਰਡਸ ਹੈਗੇ, ਇਹਦਾ ਕੋਈ ਮੀਨਿੰਗ ਨਹੀਂ ਨਿਕਲਦਾ ਹੈ ਨਾ। ਤਾਂ now the receiver has to do was ਉਹਨੂੰ ਜਿਹੜਾ ਮੈਥਡ ਮੈਂ ਯੂਜ਼ ਕੀਤਾ ਇਹਨੂੰ ਟਰਾਂਸਫਾਰਮ ਕਰਨ ਲਈ, ਉਹਦੇ ਉਲਟਾ ਜਾਂ ਫਿਰ here it is a simple method ਕਿ ਉਹਨੂੰ ਰਿਵਰਸ ਕਰ ਦੋ and then you will get the message. ਤਾਂ ਉਸ ਟਾਈਮ ਤੇ ਕੀ ਹੁੰਦਾ ਸੀ, ਉਹ ਐਨਿਗਮਾ ਮਸ਼ੀਨ ਦੀ ਸੈਟਿੰਗਸ ਨੂੰ ਚੇਂਜ ਕਰਦੇ ਸੀਗੇ to get the message. So let's say ਕਿ ਐਨਿਗਮਾ ਮਸ਼ੀਨ ਨੇ ਇੱਥੇ ਮੈਂ ਕੁਝ ਸੈਟਿੰਗਸ ਦਿੱਤੀਆਂ, ਓਕੇ, ਸੋ ਮੈਂ ਇੱਥੇ ਸੈਟਿੰਗਸ ਦਿੱਤੀਆਂ ਤੇ ਉੱਥੋਂ ਮੈਸੇਜ ਗਿਆ ਸਾਡਾ ਇਹ ਮੈਸੇਜ। ਤਾਂ ਨਾਓ ਕੀ ਕਰਦਾ ਸੀਗਾ ਰਿਸੀਵਰ, ਜੋ ਕਿ ਜਰਮਨੀ ਦਾ ਬੰਦਾ ਸੀਗਾ, ਉਸ ਇਸ ਸੈਟਿੰਗਸ ਨੂੰ ਅਪਲਾਈ ਕਰਦਾ ਸੀਗਾ and it used to give me back the message. ਤਾਂ ਹੁਣ ਇਹ ਜਿਹੜਾ ਸੀਗਾ ਇੱਕ ਸਿਕਿਉਰ ਚੈਨਲ ਸੀਗਾ, but the try to think it in this way ਕਿ ਇਹ ਇੱਕ ਐਲਗੋਰਿਦਮ ਬਣਾਇਆ ਉਹਨਾਂ ਨੇ। ਸੋ we will today ਜਿਹੜਾ ਵੀ ਆਪਾਂ ਕਨਸੈਪਟ ਆਪਾਂ ਟੈਕਨੀਕਲ ਐਨਾਲਿਸਿਸ ਦੇ ਵਿੱਚ ਕਰਾਂਗੇ, ਉਹਦੇ ਵਿੱਚ ਆਹੀ ਟੈਕਨੀਕੈਲਿਟੀਜ਼ ਆਉਣਗੀਆਂ ਕਿ how to think to solve a problem. ਤੇ ਉਹਨਾਂ ਨੇ ਕੀ ਕੀਤਾ, ਇਹ ਹੁੰਦਾ ਮੈਥਡ ਆਫ ਐਲੀਮੀਨੇਸ਼ਨ, ਕਿਉਂਕਿ ਉਹ ਸਾਰੇ ਕੰਬੀਨੇਸ਼ਨਸ ਦੇ ਵਿੱਚੋਂ ਅਗਰ ਆਪਾਂ ਐਲੀਮੀਨੇਟ ਕਰ ਦਈਏ, ਬਚਿਆ ਕੀ? There should be one combination ਜਿਹੜਾ ਕਿ ਸਾਡਾ ਆਨਸਰ ਹੈਗਾ। ਤੇ then there were very many rotors, you you can see in the picture, ਬਹੁਤ ਸਾਰੇ ਰੋਟਰਸ ਲੱਗੇ ਹੋਏ ਸੀਗੇ ਤੇ ਉਹਦੇ ਨਾਲ ਹੀ ਉਹ ਕੋਡ ਬ੍ਰੇਕ ਕਰਦੇ ਸੀਗੇ। ਸੋ ਐਲਨ ਟਿਊਰਿੰਗ ਨੇ ਮਸ਼ੀਨ ਬਣਾ ਕੇ ਵੀਹ ਮਿੰਟਸ ਦੇ ਵਿੱਚ ਜਿਹੜਾ ਬ੍ਰਿਟਿਸ਼ ਸੋਲਜਰਸ ਨੂੰ ਮੈਸੇਜੇਸ ਦਿੰਦੇ ਸੀਗੇ from the German. So this field of computer science is called cryptography. So that was the historic part ਜਿਹੜਾ ਕਿ ਸਾਡੇ ਅੱਜ ਤੱਕ ਵੀਡੀਓ ਦਾ ਇੱਕ ਫਸਟ ਪਾਰਟ ਸੀਗਾ, ਕੁਆਇਟ ਇੰਟਰਸਟਿੰਗ ਪਾਰਟ। ਅਗਰ ਤੁਹਾਨੂੰ ਅੱਛਾ ਲੱਗਿਆ ਤਾਂ ਜ਼ਰੂਰ maybe put a comment or something ਜਾਂ ਤੁਸੀਂ ਕੁਝ ਜਾਣਨਾ ਚਾਹੁੰਦੇ ਹੋ। So I will give a short introduction ਉਸ ਪਾਰਟ ਦੇ ਉੱਤੇ। ਸੋ ਅੱਜ ਦੀ ਅਗਰ ਆਪਾਂ ਗੱਲ ਕਰੀਏ ਤਾਂ we will now deep dive into S Q L, ਜੋ ਕਿ ਹੈ ਸਟਰਕਚਰਡ ਕੁਐਰੀ ਲੈਂਗੁਏਜ, ਜੋ ਕਿ ਬੇਸਡ ਅਪਨ ਹੈ ਸਾਡੇ ਰਿਲੇਸ਼ਨਲ ਐਲਜੇਬਰਾ ਉੱਤੇ। So last time we discuss ਕੀਤਾ ਸੀਗਾ ਕਿ how we use relational algebra, ਜਿਹੜਾ ਕਿ ਸਾਡਾ ਅਗਰ ਕੋਈ ਟੇਬਲ ਗਿਵਨ ਹੈ, ਕੋਈ ਡੇਟਾਬੇਸ ਗਿਵਨ ਹੈ, ਤਾਂ ਉਹਦੇ ਵਿੱਚੋਂ ਆਪਾਂ ਡੇਟਾ ਐਕਸਟ੍ਰੈਕਟ ਕਰਦੇ ਹਾਂ। Okay, so this is the example ਜੋ ਅੱਜ ਦੇ ਵਿੱਚ ਅੱਜ ਦੇ ਲੈਕਚਰ ਦੇ ਵਿੱਚ ਆਪਾਂ ਡਿਸਕਸ ਕਰਾਂਗੇ। This is a simple table, ਤੁਹਾਡੇ ਮਹੀਨੇ ਦਾ ਰਾਸ਼ਨ ਪਾਣੀ ਜੋ ਵੀ ਆਂਦਾ, ਸੋ ਉਹਨੂੰ ਇੱਕ ਬਹੁਤ ਹੀ ਟੈਬੂਲਰ ਤਰੀਕੇ ਨਾਲ ਆਪਾਂ ਲਿਖ ਲਿਆ। ਤੋ ਅੱਛਾ, ਨਾਓ ਇੱਕ ਕੁਐਸਚਨ ਆਉਂਦਾ ਹੈ ਕਿ like I was very curious student, ਤਾਂ ਮੇਰਾ ਇਹ ਵਿਚਾਰ ਹੁੰਦਾ ਸੀਗਾ ਕਿ ਇਹ ਟੇਬਲ ਪਿਆ ਕਿੱਦਾਂ ਹੈ ਸਾਡੇ ਕੰਪਿਊਟਰ ਦੇ ਉੱਤੇ? ਲਾਈਕ ਇਹ ਇਦਾਂ ਹੀ ਐਗਜ਼ਿਸਟ ਕਰਦਾ ਹੈ, ਕੋਈ ਫਾਈਲ ਹੈਗੀ ਆ ਇਦਾਂ ਐਗਜ਼ਿਸਟ ਕਰਦੀ ਆ ਕਿ ਬਸ ਟੇਬਲ ਹੀ ਆਉਂਦਾ ਹੈ? No. So there is ਸਾਡੇ ਕੋਲ ਟੂਲਸ ਹੁੰਦੇ ਆ ਬੇਸਿਕਲੀ ਕਿ ਉਹ ਡੇਟਾਬੇਸ ਮੈਨੇਜ ਕਰਦਾ। So how this database is created, manage, ਸਾਡੇ ਕੋਲ ਟੂਲਸ ਹੁੰਦੇ, ਜਿੱਦਾਂ ਕਿ ਪੋਸਟਗ੍ਰੈਸ ਦਾ ਡੀਬੀ ਹੈਗਾ, ਉਹ ਸਾਡਾ ਇੱਕ ਸਾਨੂੰ ਇੱਕ ਸੂਟ ਦਿੰਦਾ ਹੈ ਕਿ ਉਹ ਇੱਕ ਉਹਦੇ ਚ ਲਾਇਬ੍ਰੇਰੀਜ਼ ਨੇ, ਉਹਦੇ ਚ ਫੰਕਸ਼ਨਸ ਹੁੰਦੇ ਆ ਜਿਹੜੇ ਐਗਜ਼ੀਕਿਊਟ ਕਰਦੇ ਆ, ਤੇ ਸਾਨੂੰ ਇੱਕ ਸਾਡੇ ਕੋਲ ਆਹ ਇੰਟਰਫੇਸ ਹੁੰਦਾ ਹੈ। ਬੇਸਿਕਲੀ ਸਾਡੇ ਕੋਲ ਕਮਾਂਡਸ ਹੁੰਦੀਆਂ ਕਿ ਜਿਹੜਾ ਸਾਨੂੰ ਕਹਿੰਦੀਆਂ ਕਿ okay, we can use these commands to fetch the data. ਹੁਣ ਇਹ ਜਿਹੜਾ ਹੈਗਾ ਮੈਮਰੀ ਦੇ ਵਿੱਚ ਸਟੋਰਡ ਹੁੰਦਾ ਹੈ ਐਜ਼ ਅ ਪਾਰਟ ਆਫ ਇਹ। Basically this will be something stored as zero one zero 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 one, ਠੀਕ ਹੈ? ਤੇ ਇਹ ਇਦਾਂ ਸਟੋਰ ਹੋਏਗਾ। ਅਗਰ ਇੱਕ ਟਰੀ ਦੇ ਫਾਰਮੈਟ ਦੇ ਵਿੱਚ ਸਟੋਰ ਹੁੰਦਾ ਹੈ ਤਾਂ okay, that will be a data structure, ਬਹੁਤ ਜ਼ਿਆਦਾ ਹੋ ਜਾਏਗਾ ਟਰੀ ਦੇ ਵਿੱਚ, ਬਟ the point is ਕਿ ਇਹ ਇੱਕ ਫਾਈਲ ਸਿਸਟਮ ਦੇ ਵਿੱਚ ਸਟੋਰਡ ਹੁੰਦਾ ਹੈ ਤੇ ਇਹਨੂੰ ਰਿਟਰੀਵ ਕਰਨਾ, ਇਹਨਾਂ ਨੂੰ ਯੂਜ਼ ਕਰਨਾ, ਉਹ ਸਾਡੇ ਡੇਟਾਬੇਸ ਮੈਨੇਜਰ ਯੂਜ਼ ਕਰਦਾ ਹੈ। Okay, so there are basically ਕਾਫੀ ਤਰ੍ਹਾਂ ਦੇ ਡੀਬੀਜ਼ ਹੁੰਦੇ ਆ, ਅਹ ਜਿੱਦਾਂ ਪੋਸਟਗ੍ਰੈਸ ਡੀਬੀ ਹੋ ਗਿਆ। ਉਹ ਕੁਝ ਹੁੰਦੇ ਓਪਨ ਸੋਰਸ ਹੁੰਦੇ ਆ ਕਿ ਜਿਹੜੇ ਕਿ ਤੁਸੀਂ ਆਪ ਯੂਜ਼ ਕਰ ਸਕਦੇ ਹੋ, then ਤੁਸੀਂ ਕੰਟਰੀਬਿਊਟ ਕਰ ਸਕਦੇ ਹੋ, ਉਹਨਾਂ ਦਾ ਕੋਡ ਓਪਨ ਹੁੰਦਾ, like anyone can access it. ਤੇ ਕੁਝ ਡੀਬੀਜ਼ ਹੁੰਦੇ ਆ, ਉਹ ਜਿੱਦਾਂ ਕਿ ਹੁੰਦੇ ਓਰੇਕਲ ਡੀਬੀ ਔਰ ਜਿਹੜੇ ਕਿ ਐਂਟਰਪ੍ਰਾਈਜ਼ ਐਡੀਸ਼ਨ ਦੇ ਡੀਬੀਜ਼ ਹੁੰਦੇ, because ਉਹ ਜਿਹੜੇ ਡੀਬੀਜ਼ ਦੇ ਵਿੱਚ ਡੇਟਾ ਹੁੰਦਾ, ਉਹ ਬਹੁਤ ਹੀ ਜ਼ਿਆਦਾ ਵੱਡੇ ਲੈਵਲ ਦਾ ਜਾਂ ਸਾਡੇ ਕਹਿ ਲਈਏ ਕਿ ਉਹਦੇ ਚ ਬਹੁਤ ਸਾਰੇ ਟੀਮਸ ਯੂਜ਼ ਕਰਦੇ, ਉਹਦੇ ਚ ਐਕਸਟਰਾ ਫੀਚਰਸ ਹੁੰਦੇ, ਉਹਨਾਂ ਦਾ ਮੈਨੇਜਰ ਡਿਫਰੈਂਟ ਹੁੰਦਾ ਹੈ, ਉਹਨਾਂ ਦੀ ਕਮਾਂਡਸ ਵਗੈਰਾ, ਉਹਨਾਂ ਦਾ ਡੇਟਾ ਰਿਟਰੀਵਲ ਐਕਸ਼ਨ ਫਾਸਟ ਹੁੰਦਾ ਹੈ ਤੇ ਬਹੁਤ ਸਾਰਾ ਆਪਟੀਮਾਈਜ਼ੇਸ਼ਨ ਹੁੰਦਾ ਹੈ। ਸੋ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ S Q L commands ਦੇ ਉੱਤੇ। So basically there are five types of categories. ਕਿਹੜੀਆਂ ਕਿਹੜੀਆਂ ਹੁੰਦੀਆਂ ਨੇ? One is D D L, D M L, D C L, D Q L and T C L. Okay, D D L ਹੁੰਦਾ ਹੈ ਡੇਟਾ ਡੈਫੀਨੇਸ਼ਨ ਲੈਂਗੁਏਜ। ਹੁਣ ਡੈਫੀਨੇਸ਼ਨ ਦਾ ਮਤਲਬ ਕੀ ਹੁੰਦਾ ਹੈ ਕਿ it is used to get or it works, ਜਿਹੜਾ ਕਿ ਕੰਮ ਕਰਦਾ ਹੈ based on the data sets, ਜੋ ਵੀ ਆਪਣਾ ਸਾਰਾ ਡੇਟਾ ਹੁੰਦਾ ਹੈ, ਠੀਕ ਹੈ? Basically the schema of the data, ਕਿ ਜਿਵੇਂ ਕਿ ਆਹ ਟੇਬਲ ਹੈਗਾ, ਓਕੇ, ਤਾਂ ਟੇਬਲ ਨੂੰ ਮੈਂ ਕ੍ਰੀਏਟ ਕਰਨਾ, so I will use a create command ਕਿ ਮੇਰਾ ਇੱਕ ਮੈਨੂੰ ਇੱਕ ਟੈਬੂਲਰ ਫਾਰਮ ਦੇ ਵਿੱਚ ਮੈਨੂੰ ਬਣਾ ਕੇ ਦਿਓ ਇੱਕ ਡੇਟਾ, ਮੈਨੂੰ ਇੱਕ ਟੇਬਲ ਬਣਾ ਕੇ ਦਿਓ ਜਿਹਦੇ ਵਿੱਚ ਮੈਂ ਡੇਟਾ ਇਨਸਰਟ ਕਰੂੰਗਾ। Okay, so create, drop, alter. ਹੁਣ ਇਹ ਜਿਹੜੇ ਹੈਗੇ ਕ੍ਰੀਏਟ, ਹੁਣ ਕਾਲਮਸ, ਹੁਣ basically these are all the columns. ਅਗਰ ਮੈਂ ਕਾਲਮ ਐਡ ਕਰਨਾ ਤਾਂ ਮੈਂ ਕਾਲਮ ਨੂੰ ਐਡ ਕਰੂੰਗਾ। ਸੋ ਇਹ ਕੀ ਹੁੰਦਾ? ਇਹਦਾ ਨਾਮ ਹੁੰਦਾ schema. So schema of the data set, ਜੋ ਵੀ ਡੇਟਾਬੇਸ ਦਾ ਟੇਬਲ ਹੁੰਦਾ, ਉਹਨੂੰ ਅਗਰ ਆਪਾਂ ਚੇਂਜ ਕਰਨਾ ਚਾਹੁੰਦੇ ਹਾਂ ਤਾਂ ਆਪਾਂ ਯੂਜ਼ ਕਰਦੇ ਹਾਂ D D L। ਤਾਂ then ਆਉਂਦਾ ਸਾਡੇ ਕੋਲ D M L. So D M Ls are basically the languages ਜਿਹੜਾ ਕਿ modify the data. So data modification language, ਜਿਹੜਾ ਕਿ ਦਾ ਚਿਪਸ ਹੈਗਾ, ਮੈਂ ਪੰਜ ਕੁਆਂਟੀਟੀ ਲਈ, ਠੀਕ ਹੈ? ਲੈਟਸ ਸੇ ਕਿ ਮੈਂ ਦੁਕਾਨਦਾਰ ਕੋਲ ਗਿਆ, ਸ਼ਾਪਕੀਪਰ ਕੋਲ ਗਿਆ, ਐਂਡ then he said ਕਿ ਓਕੇ, ਫਾਈਵ ਕੁਆਂਟੀਟੀਜ਼ ਤਾਂ ਨਹੀਂ ਹੈਗੇ, ਫੋਰ ਹੈਗੇ ਆ। Okay, then I have to change this into ਚਾਰ ਮੈਨੂੰ ਘਟਾਉਣਾ ਪੈਣਾ, ਠੀਕ ਹੈ? ਤਾਂ ਮੈਂ ਕਿੱਦਾਂ ਕਰੂੰਗਾ? ਮੈਨੂੰ ਕਮਾਂਡ ਦਿੱਤੀ ਹੋਈ ਹੈ ਇਨਸਰਟ, ਡਿਲੀਟ, ਅਪਡੇਟ। ਸੋ ਮੈਂ ਅਪਡੇਟ ਕਰੂੰਗਾ ਇਹਦੇ ਵਿੱਚ। ਅਗਰ ਮੈਨੂੰ ਇੱਕ ਹੋਰ ਰੋ ਕਰਨੀ ਹੈ ਮੰਥਲੀ ਐਕਸਪੈਂਸਸ ਦੇ ਵਿੱਚ, ਅਗਰ ਮੈਂ ਇੱਥੇ ਲੈਟਸ ਸੇ ਕਿ ਮੈਂ ਕੋਈ ਐਕਸਟਰਾ ਹੋਰ ਫੀ ਐਡ ਕਰਨਾ ਹੈਗਾ, ਕੋਈ ਰੋ ਐਡ ਕਰਨੀ ਹੈ, ਤਾਂ then we use insert. Insert ਦੇ ਤਰੀਕੇ ਨਾਲ ਡਿਲੀਟ ਕਰਨਾ ਹੈ, ਕੁਝ ਡਿਲੀਟ ਕਰਨਾ ਹੈ ਟੇਬਲ ਦੇ ਵਿੱਚ, ਤਾਂ ਆਪਾਂ ਯੂਜ਼ ਕਰਦੇ ਹਾਂ delete command. Okay, data control language ਦੇ ਵਿੱਚ ਕੀ ਆਉਂਦਾ? ਸੋ ਹੁਣ ਕੀ ਹੁੰਦਾ ਹੈ ਕਿ ਵੱਡੀ ਕੰਪਨੀਆਂ ਦੇ ਵਿੱਚ ਤੁਹਾਡਾ ਡੇਟਾ ਜਿਹੜਾ ਹੁੰਦਾ, not everyone should have access. ਕਿਸੇ ਕੋਲ ਐਕਸੈਸ, ਮਤਲਬ ਜਿਹੜਾ ਬੰਦਾ ਯੂਜ਼ ਨਹੀਂ ਕਰ ਰਿਹਾ ਹੈਗਾ ਜਾਂ ਬੰਦਾ ਟੀਮ 'ਚ ਨਹੀਂ ਹੈਗਾ, ਉਹਦੇ ਉਹਨੂੰ ਐਕਸੈਸ ਨਹੀਂ ਹੋਣਾ ਚਾਹੀਦਾ, because this is some kind of information ਜਿਹੜੀ ਕਿ ਬਹੁਤ ਹੀ ਜ਼ਿਆਦਾ ਵੈਲਿਊਏਬਲ ਹੁੰਦੀ ਹੈ। ਜਿੱਦਾਂ ਵੱਡੀ ਕੰਪਨੀਆਂ ਦੇ ਵਿੱਚ ਅਗਰ ਕਹੀਏ ਤਾਂ ਸਾਡੇ ਆਈਡੀ ਪਾਸਵਰਡਸ ਹੁੰਦੇ ਆ, ਮੇਬੀ ਤੁਹਾਡੇ ਕ੍ਰੈਡਿਟ ਕਾਰਡ ਦਾ ਕੁਝ ਇੱਦਾਂ ਦਾ ਡੇਟਾ ਹੋਏਗਾ ਜਿਹੜਾ ਕਿ ਬਹੁਤ ਹੀ ਜ਼ਿਆਦਾ ਸੈਂਸਿਟਿਵ ਡੇਟਾ ਹੈਗਾ। Okay, so not everyone should be able to use this, ਕਿਉਂਕਿ ਕੋਈ ਵੀ ਡੇਟਾ ਥੈਫਟ ਕਰ ਸਕਦਾ ਹੈਗਾ। Okay, so then then we use data uh, control language ਕਿ ਆਪਾਂ ਗ੍ਰਾਂਟ ਐਕਸੈਸ ਗ੍ਰਾਂਟ ਕਰਦੇ ਹਾਂ, ਰਿਵੋਕ ਕਰਦੇ ਹਾਂ, ਠੀਕ ਹੈ? So those are the two actions which we can perform. ਤੇ ਇੱਕ ਹੁੰਦਾ data query language. Now query ਕਰਨਾ ਇਸ ਚੀਜ਼ ਨੂੰ, ਆਪਾਂ ਰਿਜ਼ਲਟ ਰਿਟਰੀਵ ਕਰਨਾ ਤਾਂ ਕਿ ਕੋਈ ਯੂਜ਼ ਕਰ ਸਕੇ, ਤਾਂ then we use the select command. Okay, then comes the transaction control language. ਹੁਣ ਕੀ ਹੁੰਦਾ ਹੈ ਕਿ ਜਿੱਦਾਂ ਸਾਡੇ ਮੋਨਿਟਰੀ ਡੇਟਾਬੇਸਿਸ ਹੁੰਦੇ ਆ, like financial databases where your money has to be deducted. ਜਿੱਦਾਂ ਲੈਟਸ ਸੇ ਤੁਸੀਂ ਪੈਸਾ ਭੇਜੇ ਕਿਸੇ ਬੰਦੇ ਨੂੰ from account A to account B. So now database ਦੇ ਵਿੱਚ ਕੀ ਹੋਣਾ ਚਾਹੀਦਾ? ਇੱਥੇ ਜਿਹੜੀ ਕਾਸਟ ਹੈਗੀ ਆ, ਉਹਦੀ ਡੈਬਿਟ ਹੋਣਾ ਚਾਹੀਦਾ ਐਂਡ ਦੂਸਰੇ ਦੇ ਵਿੱਚ ਕ੍ਰੈਡਿਟ ਹੋਣਾ ਚਾਹੀਦਾ। Okay, so that is a transaction. ਹੁਣ ਉਸ ਚੀਜ਼ ਵਾਸਤੇ ਸਾਨੂੰ ਸਪੈਸ਼ਲਾਈਜ਼ਡ ਕਿਉਂ ਚਾਹੀਦੇ ਹੈਗੇ ਆ? ਸੋ ਇਹ ਮੈਂ ਤੁਹਾਨੂੰ ਦੱਸੂਗਾ ਵੀਡੀਓ ਦੇ ਐਂਡ ਦੇ ਵਿੱਚ। Okay, so why it is important, ਠੀਕ ਹੈ? So now we are done with the commands. ਸਤਿ ਸ਼੍ਰੀ ਅਕਾਲ। ਸੋ ਹੁਣ ਆਪਾਂ ਆ ਗਏ ਆਪਣੇ ਲੈਪਟਾਪ ਦੇ ਉੱਤੇ, ਜਿੱਥੇ ਕਿ ਆਪਾਂ queries ਰਨ ਕਰਕੇ ਦੇਖਾਂਗੇ ਤੇ ਆਪਾਂ ਜੋ ਵੀ ਆਪਾਂ ਇਸ ਹੁਣ ਤੱਕ ਦਾ ਪੜ੍ਹਿਆ ਹੈਗਾ, ਪ੍ਰੋਜੈਕਸ਼ਨ, ਸਿਲੈਕਸ਼ਨ, ਉਹ ਆਪਾਂ ਇੱਥੇ ਲਾਈਵ ਦੇਖਾਂਗੇ। ਇੱਕ ਵਾਰੀ ਐਕਸਪੈਰੀਮੈਂਟ ਕਰਕੇ ਜੇ ਤੁਹਾਨੂੰ ਦਿਖਾਊਂਗਾ ਤਾਂ ਤੁਹਾਨੂੰ ਬਹੁਤ ਜ਼ਿਆਦਾ ਤਰੀਕੇ ਨਾਲ ਸਮਝ ਆਏਗਾ। ਬੋਰਡ ਦੇ ਉੱਤੇ ਤਾਂ ਆਪਾਂ ਥਿਓਰੈਟੀਕਲੀ ਆਪਾਂ ਕਰਾਂਗੇ, but practically we need to do this on a laptop, ਠੀਕ ਹੈ? ਤਾਂ ਸਭ ਤੋਂ ਪਹਿਲਾਂ ਕੰਪਿਊਟਰ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੈਂ ਇੱਕ ਡੇਟਾਬੇਸ ਖੋਲ੍ਹਿਆ ਹੋਇਆ, ਠੀਕ ਹੈ? ਤੇ ਇੱਥੇ ਕੀ ਹੈਗਾ, ਇੱਕ ਪੋਸਟਗ੍ਰੈਸ ਨਾਮ ਦਾ ਇੱਕ ਡੇਟਾਬੇਸ ਜਿਹੜਾ ਹੈਗਾ, ਉਹ ਮੈਂ ਕਨੈਕਟ ਕੀਤਾ ਹੋਇਆ। ਸੋ ਇਹ ਮੇਰੇ ਸਿਸਟਮ ਦੇ ਉੱਤੇ ਇੰਸਟਾਲਡ ਹੈਗਾ ਤੇ ਮੈਂ ਕੀ ਕੀਤਾ ਹੈ, ਡੀਵੀਵਰ ਦੇ ਨਾਲ ਇੱਕ ਕਨੈਕਸ਼ਨ ਬਣਾਇਆ ਹੈਗਾ। So we will talk about these connections later, ਆਪਾਂ ਬਾਅਦ ਚ ਗੱਲ ਕਰਾਂਗੇ ਇਸ ਬਾਰੇ। ਬਟ ਸਭ ਤੋਂ ਪਹਿਲਾਂ ਇਹ ਸਮਝ ਲਈਏ ਕਿ ਲੈਟਸ ਸੇ ਕਿ ਮੈਂ ਇਹਦੇ ਤੇ ਇੱਕ ਸੌਫਟਵੇਅਰ ਇੰਸਟਾਲ ਕੀਤਾ ਹੈਗਾ ਪੋਸਟਗ੍ਰੈਸ ਨਾਮ ਦਾ, ਤੇ ਉਹਦੇ ਨਾਲ ਮੈਂ ਇਸ ਸੌਫਟਵੇਅਰ ਨੂੰ ਕਨੈਕਟ ਕਰ ਰਿਹਾ ਹੈਗਾ, ਠੀਕ ਹੈ? ਸੋ ਹੇਅਰ ਕੀ ਹੈਗਾ, ਇੱਥੇ ਕੀ ਹੈਗਾ ਕਿ ਸਾਡਾ ਡੇਟਾਬੇਸਿਸ ਹੈਗੇ ਆ different, Dicpress, Diffie, Diffie platform, so some kind of a database ਜਿਹੜੇ ਹੈਗੇ ਪਹਿਲੇ ਹੀ ਹੈਗੇ। ਸੋ ਆਪਾਂ ਮੋਸਟਲੀ ਕੰਸਰਨ ਕਰਾਂਗੇ ਆਪਣਾ ਪੰਜਾਬੀ ਟਿਊਟੋਰੀਅਲ ਦੇ ਉੱਤੇ, ਤੇ ਇੱਥੇ ਹੈਗਾ ਕਿ ਸਾਡਾ ਸਕੀਮਾ। ਸੋ ਸਕੀਮਾ ਕੀ ਹੁੰਦਾ ਹੈਗਾ? ਸਕੀਮਾ ਇੱਕ ਤਰ੍ਹਾਂ ਦਾ ਇੱਕ ਬੇਸਿਕਲੀ ਕੈਟਾਗਰਾਈਜੇਸ਼ਨ ਹੁੰਦੀ ਹੈਗੀ। ਇੱਥੇ ਸਕੀਮਾ ਆਪਾਂ ਕਨਫਿਊਜ਼ ਨਹੀਂ ਕਰਨਾ ਹੈਗਾ with schema of the table, ਠੀਕ ਹੈ। ਤਾਂ ਹੁਣ ਇੱਥੇ ਕੀ ਕੀਤਾ ਆਪਾਂ, ਐਗਜ਼ਾਮਪਲ ਲਈ ਸੀ ਮੰਥਲੀ ਐਕਸਪੈਂਸਸ ਦੀ, ਠੀਕ ਹੈ। ਤੇ ਅਗਰ ਮੈਂ ਮੰਥਲੀ ਐਕਸਪੈਂਸਸ ਦਾ ਇੱਕ ਟੇਬਲ ਜਿਹੜਾ ਤੁਹਾਡੀ ਸਕਰੀਨ ਦੇ ਉੱਤੇ ਦਿਖ ਰਿਹਾ, ਤਾਂ there is I D, product, quantity, category and total cost, ਠੀਕ ਹੈ। ਸੋ ਇਹ ਸਾਡਾ ਜਿਹੜਾ ਆਪਾਂ ਬੋਰਡ ਤੇ ਬਣਾਇਆ ਸੀ ਟੇਬਲ, ਇਹ ਸਾਡੇ ਫਾਈਲ ਸਿਸਟਮ ਦੇ ਵਿੱਚ ਪਿਆ ਹੈਗਾ ਤੇ ਮੇਰਾ ਇੱਥੇ ਇੰਟਰਫੇਸ ਕੀ ਹੈਗਾ, ਸ਼ੋ ਕਰ ਰਿਹਾ, ਠੀਕ ਹੈ। ਤਾਂ ਇਹਨਾਂ ਖੋਲ੍ਹਣ ਦਾ ਤਰੀਕਾ ਕੀ ਹੁੰਦਾ, ਤੇ ਮੰਥਲੀ ਐਕਸਪੈਂਸਸ ਆਪਾਂ ਚੈੱਕ ਕਰ ਲੈਂਦੇ ਹਾਂ, ਠੀਕ ਹੈ। ਸੋ ਆਲ ਗੁੱਡ। ਤੇ ਲੈਟਸ ਸੇ ਆਪਾਂ ਅਜ਼ਿਊਮ ਕਰ ਰਹੇ ਹਾਂ ਕਿ ਇਹ ਟੇਬਲ ਬਣਿਆ ਹੋਇਆ, ਠੀਕ ਹੈ। ਤਾਂ ਅਗਰ ਆਪਾਂ ਟੇਬਲ ਕ੍ਰੀਏਟ ਕਰਨਾ ਹੈਗਾ, so there are basically the D D L commands ਜਿਹੜੀਆਂ ਕਿ ਸਾਡੇ ਕੋਲ ਹੈਗੀਆਂ, create table, alter table, delete table, ਹਨਾ। ਤੇ ਇੱਥੇ ਕੀ ਕਰ ਰਹੇ ਹਾਂ ਆਪਾਂ, ਕ੍ਰੀਏਟ ਟੇਬਲ ਪੰਜਾਬੀ ਸਕੀਮਾ ਦੇ ਵਿੱਚ ਹੈਗਾ, ਐਕਸੈਸ ਕਰ ਰਹੇ ਹਾਂ ਤੇ ਮੰਥਲੀ ਐਕਸਪੈਂਸਸ। ਹੁਣ ਤੁਸੀਂ ਪੁੱਛੋਗੇ ਆ ਡਾਟ ਕੀ ਲਾਇਆ ਹੈਗਾ? ਸੋ ਡਾਟ ਕੀ ਹੁੰਦਾ ਹੈਗਾ? ਇਸ ਆਪਰੇਟਰ ਨੂੰ ਅਗਰ ਐਕਸਪਲੇਨ ਕਰਨਾ ਹੈ ਤੇ Punjabi schema dot monthly expenses, that means ਕਿ ਉਹਦੇ ਅੰਦਰ ਪਿਆ ਹੈਗਾ, ਠੀਕ ਹੈ। ਸੋ ਪੰਜਾਬੀ ਸਕੀਮਾ ਦੇ ਅੰਦਰ ਕੀ ਹੈਗਾ? Monthly expenses. ਹੁਣ ਇਹਦੇ ਉੱਤੇ ਅਗਰ ਮੈਂ ਇੱਕ ਅਗਰ ਲਿਖਾਂ ਤਾਂ that will be Punjabi tutorial dot Punjabi schema and dot monthly expenses, ਠੀਕ ਹੈ। ਸੋ that means ਕਿ ਤੁਸੀਂ ਇੱਕ ਤਰ੍ਹਾਂ ਦੀ ਜਿੱਦਾਂ ਆਪਾਂ ਰਿਲੇਸ਼ਨਸ਼ਿਪਸ ਬਣਾਉਂਦੇ ਹੁੰਦੇ ਆ ਕਿ ਇੱਕ ਐਂਟੀਟੀ ਉੱਪਰ ਹੈ, then ਉਹਦੇ ਅੰਦਰ ਕੀ ਕੀ ਐਂਟੀਟੀ ਹੈ, ਉਸ ਦੇ ਅੰਦਰ ਕੀ ਕੀ ਐਂਟੀਟੀ ਹੈ। ਸੋ ਸਭ ਤੋਂ ਐਂਡ ਦੇ ਵਿੱਚ ਸਾਡਾ ਕੀ ਹੈਗਾ? ਇੱਕ ਟੇਬਲ ਹੈਗਾ, ਠੀਕ ਹੈ। ਸੋ ਆਪਾਂ ਮੰਥਲੀ ਐਕਸਪੈਂਸਸ ਟੇਬਲ ਬਣਾ ਰਹੇ ਹਾਂ, ਆਈਡੀ ਹੈਗੀ ਆਪਣੀ, ਆਪਾਂ ਬੇਸਿਕਲੀ ਇੱਥੇ ਕਾਲਮ ਨੇਮਸ ਆਪਾਂ ਡਿਸਕਸ ਕਰ ਰਹੇ ਹੈਗੇ, ਠੀਕ ਹੈ। ਸੋ ਇਹਦੇ ਚ ਆਪਾਂ ਲਾਈਕ ਆਪਾਂ ਲਾਸਟ ਵੀਡੀਓ ਦੇ ਵਿੱਚ ਕੀ ਕੀਤਾ ਸੀ, there are different data types, ਠੀਕ ਹੈ। ਹੁਣ ਇੱਥੇ ਆਈਡੀ ਆਪਾਂ ਕੀ ਬਣਾਈ ਹੈਗੀ, serial primary key, just forget for for this tutorial now. ਇਹਦੇ ਵਿੱਚ ਕੀ ਹੈਗਾ ਕਿ ਆਪਾਂ ਇੱਕ ਪ੍ਰਾਇਮਰੀ ਕੀ ਬਣਾਤੀ, ਇੱਕ ਸੀਰੀਅਲ ਨੰਬਰ ਕੀ ਹੈਗਾ ਕਿ ਉਹ ਇੱਕ ਦੋ ਤਿੰਨ ਚਾਰ ਆਟੋਮੈਟਿਕਲੀ ਆਉਂਦਾ ਰਹਿੰਦਾ, ਤੁਹਾਨੂੰ ਆਪਣੇ ਆਪ ਇੱਕ ਦੋ ਤਿੰਨ ਚਾਰ ਐਡ ਨਹੀਂ ਕਰਨਾ ਪੈਂਦਾ, ਠੀਕ ਹੈ। ਇੱਕ ਸੀਰੀਅਲ ਵਾਈਜ਼ ਆਰਡਰ ਬਣ ਜਾਂਦਾ। ਪ੍ਰੋਡਕਟ ਹੈਗਾ, ਵੇਰੀਏਬਲ ਕਰੈਕਟਰ ਆਪਾਂ ਦੇਖਿਆ ਸੀਗਾ, ਕੁਆਂਟੀਟੀ ਹੈਗੀ, ਇੰਟੀਜਰ ਹੈਗਾ, ਠੀਕ ਹੈ। ਕੈਟਾਗਰੀ ਹੈਗੀ, ਉਹ ਟੈਕਸਚੁਅਲ ਹੈਗੀ ਆ ਕਿ that can come that can accommodate a length of uh, text, ਜਿਹਦਾ ਕਿ any length of text, variable length of text ਕਰ ਸਕਦਾ। ਤੇ ਟੋਟਲ ਕਾਸਟ ਹੈਗੀ, ਉਹ ਵੀ ਹੈਗੀ ਇੰਟੀਜਰ। ਇੰਟੀਜਰ ਹੁੰਦੇ ਨੰਬਰਸ, ਵੇਰੀਏਬਲ ਕਰੈਕਟਰ ਹੁੰਦਾ ਹੈ ਕਿ ਕਿੰਨੇ ਆਪਾਂ ਕਰੈਕਟਰਸ ਪਾ ਸਕਦੇ ਹਾਂ, ਤੇ ਟੈਕਸਟ ਹੁੰਦਾ ਹੈ ਕਿ basically relaxed format of varchar, ਕਿ ਤੁਸੀਂ ਬਹੁਤ ਜ਼ਿਆਦਾ ਕਰੈਕਟਰਸ ਪਾ ਸਕਦੇ ਹੋ, ਠੀਕ ਹੈ। ਸੋ Once this is done, so ਇੱਕ ਟੇਬਲ ਜਿਹੜਾ ਹੈਗਾ ਕ੍ਰੀਏਟ ਹੋ ਜਾਂਦਾ। So let us do one thing, ਆਪਾਂ ਇਹਨੂੰ ਦੁਬਾਰਾ ਕ੍ਰੀਏਟ ਕਰਕੇ ਦੇਖਦੇ ਹਾਂ। I will just delete it. ਤੇ ਇਹਦੇ ਚ ਆਪਾਂ ਕੀ ਕਹਿੰਦੇ ਆ, ਹੁਣ ਇਹਦੇ ਵਿੱਚ ਅਗਰ ਮੈਂ SELECT ਕਰਾਂ ਤੇ ਸਾਡੇ ਕੋਲ ਹੈਗਾ ਐਰਰ ਆਉਂਦਾ। ਤਾਂ ਨਾਓ ਮੋਸਟ ਥਿੰਗ ਕੀ ਹੈਗਾ, ਤੁਹਾਨੂੰ ਅੰਡਰਸਟੈਂਡ ਕਰਨਾ ਪੈਣਾ ਕਿ ਐਰਰਸ ਕੀ ਹੁੰਦੇ ਆ। ਆਪਾਂ ਬਹੁਤ ਇਨੋਵੇਟਿਵ ਚੀਜ਼ ਕੀ ਬਣਾਈ, ਜਿੱਥੇ ਤੁਸੀਂ ਗਲਤੀ ਕਰ ਰਹੇ ਹੋ ਉਸ ਚੀਜ਼ ਦਾ ਇੱਕ ਦੱਸਦਾ ਹੈਗਾ ਕਿ ਤੁਸੀਂ ਕਿੱਥੇ ਗਲਤ ਹੋ, ਠੀਕ ਹੈ। ਤਾਂ ਕਹਿ ਰਿਹਾ ਕਿ ਰਿਲੇਸ਼ਨ ਡਸ ਨਾਟ ਐਗਜ਼ਿਸਟ, ਉਹ ਟੇਬਲ ਹੀ ਨਹੀਂ ਹੈਗਾ, ਤਾਂ ਆਪਾਂ ਕੀ ਕਰ ਸਕਦੇ? ਕੁਝ ਨਹੀਂ ਕਰ ਸਕਦੇ, ਆਪਾਂ ਨੂੰ ਟੇਬਲ ਬਣਾਉਣਾ ਪੈਣਾ। ਤੇ ਇੱਥੇ ਕੀਤਾ ਕ੍ਰੀਏਟ ਟੇਬਲ ਬਣਾਤਾ, ਠੀਕ ਹੈ। ਸੋ ਨਾਓ ਇੱਥੇ ਆਪਾਂ ਰੀਫਰੈਸ਼ ਕਰਾਂਗੇ and then you will see the monthly expenses table ਜਿਹੜਾ ਹੈਗਾ ਉਹ ਸਾਡੇ ਕੋਲ ਆ ਗਿਆ। ਹੁਣ ਇਹਨੂੰ ਮੈਂ ਓਪਨ ਕਰਨ ਦੀ ਕੋਸ਼ਿਸ਼ ਕੀਤੀ, ਕੁਝ ਨਹੀਂ ਹੈਗਾ, ਖਾਲੀ ਹੈਗਾ। That means ਕਿ ਇਹ ਸਭ ਤੋਂ ਕੀ ਕਹਿੰਦੇ ਆ, ਜਦੋਂ ਆਪਾਂ ਐਕਸਪੈਰੀਮੈਂਟੇਸ਼ਨਸ ਕਰਦੇ ਆ ਜਾਂ ਆਪਾਂ ਆਪਾਂ ਕੁਝ ਪ੍ਰੋਡਕਟ ਬਣਾਉਂਦੇ ਆ ਤਾਂ ਸਭ ਤੋਂ ਪਹਿਲਾਂ ਖਾਲੀ ਹੋਈ ਹੁੰਦਾ ਹੈ, ਠੀਕ ਹੈ। ਸੋ ਹੌਲੀ ਹੌਲੀ ਜਦੋਂ ਸਾਡੀ ਸਰਵਿਸ ਚੱਲਦੀ ਹੈ, ਲੋਕਾਂ ਲੋਕੀ ਐਕਸੈਸ ਕਰਦੇ, ਫਿਰ ਸਾਡਾ ਟੇਬਲ ਭਰਨਾ ਸ਼ੁਰੂ ਹੁੰਦਾ ਹੈ, ਠੀਕ ਹੈ। ਸੋ ਉਹ ਟੇਬਲ ਕਿੱਦਾਂ ਭਰਦਾ ਹੈਗਾ, ਸਾਡੇ ਕੋਲ ਕਮਾਂਡਸ ਹੁੰਦੀਆਂ ਇਨਸਰਟ ਇਨਟੂ, ਠੀਕ ਹੈ। ਸੋ ਇਹ ਕਮਾਂਡ ਕੀ ਕਰਦੀ ਹੈ? ਸੋ ਸਾਡਾ ਪਹਿਲਾਂ ਕੀ ਚੀਜ਼ ਹੁੰਦੀ ਹੈ, ਆਪਾਂ ਲਿਖਦੇ ਹੁੰਦੇ ਹਾਂ ਕਿ ਕਿਹੜੇ ਕਿਹਦੇ ਵਿੱਚ ਪਾਣਾ ਚਾਹੀਦਾ। Let that is the column name, ਆਪਾਂ ਸਪੈਸੀਫਾਈ ਕਰਦੇ ਹਾਂ ਕਿ ਇਹਨਾਂ ਦੇ ਵਿੱਚ ਡੇਟਾ ਐਂਟਰ ਕਰੋ, ਠੀਕ ਹੈ। ਸੋ ਆਪਾਂ ਕੀ ਕੀਤਾ, ਇੱਥੇ ਵੈਲਿਊਜ਼ ਪਾਤੀਆਂ ਕਿ ਆਪਾਂ ਆਹ ਆਹ ਉਹਦੇ ਅੰਡਰ ਡੇਟਾ ਐਂਟਰੀ ਕਰਨੀ ਹੈ, ਠੀਕ ਹੈ। ਤਾਂ ਕਈ ਜਿੱਦਾਂ ਕਿ ਇਹ ਤਾਂ ਬਹੁਤ ਇੱਕ ਇੰਟਰਫੇਸ ਹੋ ਗਿਆ, ਆਪਾਂ ਬਹੁਤ ਕੀ ਕਹਿੰਦੇ ਆ ਸੀਕੁਅਲ ਲੈਵਲ ਤੇ ਆਪਾਂ ਕਰ ਰਹੇ ਹਾਂ। ਬੇਸਿਕਲੀ ਜੇ ਤੁਸੀਂ ਕਿਤੇ ਡੇਟਾਬੇਸ ਦੇ ਉੱਤੇ ਕੰਮ ਕੀਤਾ ਹੋਵੇ ਤਾਂ ਉੱਥੇ ਕੀ ਹੁੰਦਾ, ਇੱਕ ਵਿੰਡੋ ਹੁੰਦੀ ਹੈ ਜਿਹਦੇ ਉੱਤੇ ਤੁਹਾਨੂੰ ਕਾਲਮਸ ਬਣੇ ਹੁੰਦੇ ਖਾਲੀ, ਤੁਸੀਂ ਬਸ ਭਰ ਕੇ ਉੱਥੇ ਸਬਮਿਟ ਕਰਨਾ ਹੁੰਦਾ। ਤਾਂ ਇਦਾਂ ਹੀ ਉਹ ਸਬਮਿਟ ਹੁੰਦਾ ਬੈਕ ਐਂਡ ਦੇ ਵਿੱਚ। ਬੈਕ ਐਂਡ ਦਾ ਕੀ ਮਤਲਬ ਹੁੰਦਾ ਹੈ ਕਿ ਜੋ ਵੀ ਤੁਹਾਡਾ ਡੇਟਾਬੇਸ ਪਿੱਛੇ ਚੱਲ ਰਿਹਾ, ਠੀਕ ਹੈ। ਤਾਂ ਹੁਣ ਆਪਾਂ ਅਗਰ ਇਨਸਰਟ ਕਰਾਂਗੇ ਤਾਂ ਇਹਦਾ ਕੀ ਕਹਿ ਰਿਹਾ? ਹਾਂਜੀ, ਹੁਣ ਇਹ ਦੇਖੋ ਕਿ ਇੱਥੇ ਅਪਡੇਟਡ ਰੋਜ਼ ਕੀ ਆ ਰਿਹਾ, ਛੇ। ਹੁਣ ਇਹ ਸਾਨੂੰ ਸਿੱਖਣਾ ਬਹੁਤ ਇੰਪੋਰਟੈਂਟ ਹੈ। ਜਦੋਂ ਵੀ ਆਪਾਂ ਕੋਈ ਚੇਂਜ ਕਰਦੇ ਹਾਂ ਤਾਂ ਉਹਦਾ ਇੱਕ ਰਿਜ਼ਲਟ ਆ ਰਿਹਾ, ਤੁਹਾਨੂੰ ਰਿਜ਼ਲਟ ਤੁਹਾਨੂੰ ਦਿਖ ਰਿਹਾ ਹੈ ਨਾ ਕਿ ਛੇ ਰੋਜ਼ ਜਿਹੜੇ ਹੈਗੇ ਉਹ ਅਪਡੇਟ ਹੋਏ ਆ। ਇਹਦਾ ਮਤਲਬ ਕੀ ਹੈਗਾ ਕਿ ਛੇ ਰੋਜ਼ ਜਿਹੜੀਆਂ ਹੈਗੀਆਂ ਉਹ ਐਡ ਹੋਈਆਂ ਜਾਂ ਕੀ ਕਹਿੰਦੇ ਆ, ਜਾਂ ਉਹਨਾਂ ਵਿੱਚ ਕੋਈ ਅਪਡੇਸ਼ਨ ਹੋਇਆ, ਠੀਕ ਹੈ। ਸੋ ਅਗਰ ਮੈਂ ਇਹਨੂੰ ਰਿਫਰੈਸ਼ ਕਰੂੰਗਾ, ਸੋ I will ਸੀ ਕਿ ਇਹਦੇ ਵਿੱਚ ਛੇ ਸਾਡੇ ਕੋਲ ਰੋਜ਼ ਜਿਹੜੀਆਂ ਹੈਗੀਆਂ ਉਹ ਆ ਚੁੱਕੀਆਂ ਨੇ, ਠੀਕ ਹੈ। ਸੋ ਨਾਓ ਹੁਣ ਕੀ ਕਰਨਾ ਹੈਗਾ? ਸੋ ਹੁਣ ਆਪਾਂ ਖੇਡਾਂਗੇ ਇਸ ਡੇਟਾ ਸੈਟ ਦੇ ਨਾਲ। ਸੋ ਸਭ ਤੋਂ ਪਹਿਲਾਂ ਕੀ ਕਹਿੰਦਾ ਹੈਗਾ, SELECT. SELECT ਦਾ ਮਤਲਬ ਹੈਗਾ ਤੁਸੀਂ ਚੁਣਨਾ ਹੈਗਾ, ਕੀ ਚੁਣਨਾ ਹੈਗਾ? ਮੈਂ ਸਾਰਾ ਕੁਝ ਹੀ ਚੂਜ਼ ਕਰ ਰਿਹਾ ਹੈਗਾ। ਫਰੋਮ ਵਿਚ, ਕਿਹਦੇ ਚੋਂ ਚੂਜ਼ ਕਰਨਾ ਹੈਗਾ, ਠੀਕ ਹੈ। From Punjabi schema dot monthly expenses, ਠੀਕ ਹੈ। ਤੇ ਆ ਕੀ ਹੈਗਾ, ਹੁਣ ਮੈਨੂੰ ਰਨ ਕਰਨਾ ਹੈਗਾ, ਇਹਨੂੰ ਚਲਾਉਣਾ ਹੈਗਾ, ਤਾਂ ਮੇਰਾ ਰਿਜ਼ਲਟ ਕੀ ਹੈਗਾ, ਛੇ ਛੇ ਸਾਡੇ ਕੋਲ ਰੋਜ਼ ਆ ਗਏ। ਹੁਣ ਇਹ ਕੀ ਹੈਗਾ, ਇਹ ਸਾਡਾ ਇੱਕ ਡੇਟਾਬੇਸ ਕੀ ਹੈਗਾ, ਉੱਥੇ ਕੰਪਾਈਲਰ ਚੱਲ ਰਿਹਾ ਹੈਗਾ, ਡੇਟਾਬੇਸ ਕੰਪਾਈਲਰ, ਜਿਹੜਾ ਕੀ ਕਰਦਾ ਕੁਐਰੀ ਨੂੰ ਸਮਝਦਾ ਤੇ ਕੁਐਰੀ ਦੇ ਵਿੱਚ ਜੋ ਵੀ ਆਪਾਂ ਲਿਖਿਆ ਹੁੰਦਾ ਉਸ ਹਿਸਾਬ ਦੇ ਨਾਲ ਆਪਰੇਟ ਆਪਰੇਸ਼ਨਸ ਪਰਫਾਰਮ ਕਰਦਾ ਹੈ, ਠੀਕ ਹੈ। ਸੋ ਜਿੱਦਾਂ ਕਿ ਮੈਂ ਇੱਥੇ ਸਿੰਪਲੀ ਕਿਹਾ ਕਿ ਮੈਨੂੰ ਇਸ ਡੇਟਾ ਇਸ ਡੇਟਾ ਸੈਟ ਦੇ ਵਿੱਚੋਂ, ਮੈਨੂੰ ਇਸ ਟੇਬਲ ਦੇ ਵਿੱਚੋਂ ਡੇਟਾ ਤੁਸੀਂ ਕੱਢ ਕੇ ਦੇ ਦਿਓ, SELECT ਸਟਾਰ ਫਰੋਮ ਦਿਸ, ਸਾਡੇ ਕੋਲ ਡੇਟਾ ਆ ਗਿਆ, ਠੀਕ ਹੈ। ਸੋ ਨਾਓ ਇਹਦੇ ਵਿੱਚ ਹੁਣ ਆਪਾਂ ਕੀ ਕੀਤਾ ਸੀਗਾ? SELECT ਦੇ ਵਿੱਚ ਆਪਾਂ ਕੀ ਕੀਤਾ ਸੀਗਾ ਕਿ we are selecting all the rows. ਹੁਣ ਆਪਾਂ ਯਾਦ ਕਰੋ, ਪ੍ਰੋਜੈਕਸ਼ਨ ਦੇ ਵਿੱਚ ਕੀ ਪੜਿਆ ਸੀਗਾ ਕਿ ਸਾਨੂੰ ਕੁਝ ਕਾਲਮਸ ਚਾਹੀਦੇ। ਹੁਣ ਇੱਥੇ ਮੈਂ ਲਿਖ ਦਿੰਦਾ ਆਈਡੀ ਤੇ ਲਿਖ ਦਿੰਦਾ ਪ੍ਰੋਡਕਟ। ਮੈਂ ਮੰਨ ਲਓ ਕਿ ਤੁਹਾਡੇ ਮੈਨੇਜਰ ਨੇ ਕਿਹਾ ਕਿ ਤੁਹਾਨੂੰ ਆਈਡੀ ਤੇ ਪ੍ਰੋਡਕਟ ਹੀ ਚਾਹੀਦਾ, ਕਿਹੜੇ ਕਿਹੜੇ ਪ੍ਰੋਡਕਟਸ ਹੈਗੇ? ਸਾਡੇ ਕੋਲ ਇਹ ਸਾਰੇ ਪ੍ਰੋਡਕਟਸ ਆ ਗਏ। ਹੁਣ ਤੁਸੀਂ ਇਹਦੇ ਵਿੱਚ ਦੇਖੋਗੇ ਕਿ ਸਿਰਫ ਆਈਡੀ ਜਾਂ ਫਿਰ ਪ੍ਰੋਡਕਟ ਹੀ ਹੈਗਾ, ਠੀਕ ਹੈ? That means ਕਿ you have selected some columns. ਹੁਣ ਇਹਦੇ ਵਿੱਚ ਕੀ ਹੁੰਦਾ ਹੈਗਾ ਕਿ ਜਿਹੜੀ ਆਈਡੀ ਤੇ ਪ੍ਰੋਡਕਟ ਹੈਗਾ, ਤੇ ਆਪਾਂ ਕਿਉਂ SELECT ਕਰ ਰਹੇ ਹਾਂ? Why we need to select a column? ਇਹ ਤੁਹਾਡਾ ਕੁਐਸਚਨ ਹੋਣਾ ਚਾਹੀਦਾ। Always be curious about asking the whys, hows, ਕਿਵੇਂ ਚੱਲ ਰਿਹਾ, ਕੀ ਹੋ ਰਿਹਾ, ਠੀਕ ਹੈ? ਤੇ ਪ੍ਰੋਡਕਟ ਆਪਾਂ ਇਸ ਕਰਕੇ ਚੂਜ਼ ਕਰ ਰਹੇ ਕਿਉਂਕਿ ਸਮ ਟਾਈਮਸ you are ਆਪਾਂ ਸਾਰਾ ਡੇਟਾ ਹੀ ਫੈਚ ਕਰ ਸਕਦੇ ਹਾਂ, but there is one thing called as processing time of the query. Query ਜਿੰਨੀ ਵੱਡੀ ਹੋਏਗੀ, ਡੇਟਾਬੇਸ ਜਿੰਨਾ ਹੀ ਵੱਡਾ ਹੋਏਗਾ, ਤੁਹਾਡੀ queries ਸਲੋ ਹੁੰਦੀਆਂ ਰਹਿਣਗੀਆਂ। ਅਗਰ ਤੁਸੀਂ ਬਹੁਤ ਸਾਰਾ ਡੇਟਾ ਪਹਿਲਾਂ ਹੀ ਫੈਚ ਕਰ ਲਓਗੇ, ਬਟ ਤੁਹਾਡਾ ਯੂਜ਼ਫੁਲ ਡੇਟਾ ਜਿਹੜਾ ਹੈਗਾ ਉਹ ਬਹੁਤ ਘੱਟ ਹੈਗਾ। ਲੈਟ that is ਕਿ ਇੱਕ ਦੋ ਕਾਲਮ ਚਾਹੀਦੇ ਤੁਹਾਨੂੰ, ਉਹਦੇ 'ਚ ਡੇਟਾ ਚਾਹੀਦਾ, ਬਟ ਤੁਸੀਂ ਬਹੁਤ ਸਾਰਾ ਡੇਟਾ ਫੈਚ ਕਰ ਰਹੇ ਹੋ, ਤਾਂ that is useless. So you have to be smart and understand ਕਿ ਕਿਹੜਾ ਕਿਹੜਾ ਡੇਟਾ ਤੁਹਾਨੂੰ SELECT ਕਰਨਾ ਚਾਹੀਦਾ ਹੈ, ਠੀਕ ਹੈ? ਸੋ ਹੁਣ ਆਪਾਂ ਗੱਲ ਕਰਾਂਗੇ ਆਪਣੇ ਫੰਕਸ਼ਨਸ ਦੇ ਬਾਰੇ ਜਾਂ ਫਿਰ ਨਵਾਂ ਇੱਕ ਚੀਜ਼ ਲੈ ਕੇ ਆਉਂਦੇ ਹਾਂ ਜਿਹੜਾ ਕਿ ਹੈਗਾ SELECT DISTINCT, ਠੀਕ ਹੈ? ਹੁਣ ਇਹ DISTINCT ਦਾ ਮਤਲਬ ਕੀ ਹੁੰਦਾ ਹੈਗਾ ਕਿ sometimes you want to know ਕਿ ਯੂਨੀਕ ਚੀਜ਼ਾਂ ਕਿਹੜੀਆਂ ਕਿਹੜੀਆਂ ਹੈਗੀਆਂ ਇੱਕ ਪਾਰਟਿਕੂਲਰ ਕੁਐਰੀ ਦੇ ਵਿੱਚ। ਹੁਣ ਲੈਟਸ ਸੇ ਕਿ ਇੱਥੇ ਸਾਡੇ ਕੋਲ ਕੈਟਾਗਰੀਜ਼ ਹੈਗੀਆਂ, eatable, eatable utility, eatable. Let's say ਕਿ ਤੁਹਾਡੇ ਕੋਲ ਬਹੁਤ ਸਾਰੀਆਂ ਕੈਟਾਗਰੀਜ਼ ਹੈਗੀਆਂ, but you don't know the number ਕਿ ਕਿਹੜੀਆਂ ਯੂਨੀਕ ਹੈਗੀਆਂ, ਠੀਕ ਹੈ? ਸੋ ਮੈਂ ਕੀ ਕਰੂੰਗਾ? Select distinct category, okay, from this. ਤਾਂ ਆਈਡਲੀ ਕੀ ਹੋਣਾ ਚਾਹੀਦਾ ਕਿ ਅਗਰ ਮੈਂ ਲੈਟਸ ਸੇ DISTINCT ਹਟਾ ਦਿੰਦਾ, ਠੀਕ ਹੈ? ਸਭ ਤੋਂ ਪਹਿਲਾਂ ਦੇਖਦੇ ਹਾਂ DISTINCT ਹਟਾ ਕੇ ਕੀ ਹੁੰਦਾ। ਸਾਡੇ ਕੋਲ ਛੇ ਰੋਜ਼ ਆ ਗਏ, ਟੋਟਲ ਰੋਜ਼ ਆ ਗਏ। ਅਗਰ ਮੈਂ DISTINCT ਕਰ ਦਿੰਦਾ, ਓਕੇ, ਤਾਂ ਕੀ ਹੋਏਗਾ? ਸਾਡੇ ਕੋਲ ਯੂਨੀਕ ਕੈਟਾਗਰੀਜ਼ ਕੀ ਹੈਗੀਆਂ? ਸਿਰਫ ਤਿੰਨ ਹੈਗੀਆਂ, ਠੀਕ ਹੈ? ਸੋ ਅਗਰ ਆਪਾਂ ਇੱਥੇ ਦੇਖੀਏ, ਮੰਥਲੀ ਐਕਸਪੈਂਸਸ ਦੇ ਉੱਤੇ ਆਪਾਂ ਛੇ ਸੀਗੇ ਰੋਜ਼, ਬਟ ਇੱਥੇ ਆਏ ਤਿੰਨ। ਸੋ that means ਕਿ ਸੋ that means ਕਿ ਇੱਥੇ ਕੈਟਾਗਰੀਜ਼ ਜਿਹੜੀਆਂ ਹੈਗੀਆਂ, DISTINCT ਕੀ ਕਰ ਰਿਹਾ ਹੈਗਾ? ਯੂਨੀਕਲੀ ਉਹਨੂੰ ਆਇਡੈਂਟੀਫਾਈ ਕਰ ਰਿਹਾ, ਉਹਨੂੰ Filter ਆਊਟ ਕਰ ਰਿਹਾ ਹੈਗਾ, ਠੀਕ ਹੈ? ਨਾਓ ਨੈਕਸਟ ਥਿੰਗ is ਕਿ ਤੁਹਾਨੂੰ ਕੀ ਹੁੰਦਾ ਹੈ ਕਿ ਤੁਹਾਨੂੰ ਸਾਰਾ ਡੇਟਾਬੇਸ ਨਹੀਂ ਚਾਹੀਦਾ ਹੁੰਦਾ, ਤੁਹਾਨੂੰ conditions ਦੇ ਉੱਤੇ ਡੇਟਾਬੇਸ ਚਾਹੀਦਾ ਹੁੰਦਾ, ਠੀਕ ਹੈ? ਸੋ ਹੁਣ ਆਪਾਂ ਗੱਲ ਕਰਾਂਗੇ conditions ਦੇ ਬਾਰੇ। ਸੋ ਜਿੱਦਾਂ ਕਿ ਇੱਥੇ select star from this where, ਮੈਨੂੰ ਇਹ ਦੱਸੋ ਕਿ ਪੰਜ ਤੋਂ ਘੱਟ ਘੱਟ ਕਿਹੜੀਆਂ ਕੁਆਂਟੀਟੀਜ਼ ਇੱਥੇ ਅਵੇਲੇਬਲ ਹੈਗੀਆਂ, ਉਹ ਪ੍ਰੋਡਕਟਸ ਦੇ ਨਾਮ ਦੱਸੋ। ਸੋ ਮੈਂ ਕੀ ਕਰੂੰਗਾ? ਸੋ ਹੁਣ ਆਪਣਾ thinking, now see your thinking pattern. ਤੁਹਾਨੂੰ ਕੀ ਚਾਹੀਦਾ ਹੈਗਾ ਐਂਡ ਦੇ ਰਿਜ਼ਲਟ ਦੇ ਵਿੱਚ? ਪ੍ਰੋਡਕਟ, ਠੀਕ ਹੈ?
ਤੁਹਾਨੂੰ ਪ੍ਰੋਡਕਟ ਚਾਹੀਦਾ ਹੈਗਾ ਫਰੋਮ ਮੰਥਲੀ ਐਕਸਪੈਂਸਸ। ਨਾਓ ਇੱਥੇ ਕੀ ਆਂਦੀ? ਵੇਅਰ ਕੰਡੀਸ਼ਨ ਆਂਦੀ, ਵੇਅਰ ਐਮ ਈ ਡਾਟ ਕੀ ਚਾਹੀਦਾ? Quantity is less than equal to five। ਹੁਣ ਇਹ ਕੀ ਹੁੰਦਾ ਹੈਗਾ? ਇਹ ਇਕੁਐਲਿਟੀ ਆਪਰੇਟਰ ਹੁੰਦਾ ਹੈਗਾ। ਇਹ ਚੈੱਕ ਕਰਦਾ ਕਿ ਘੱਟ ਵੱਧ ਹੈਗਾ ਕਿ ਨਹੀਂ ਹੈਗਾ, ਠੀਕ ਹੈ। ਹੁਣ ਇਹਦੇ ਨਾਲ ਆਪਾਂ ਕੁਆਂਟੀਟੀ ਵੀ ਪਾ ਲੈਂਦੇ ਹਾਂ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਓਕੇ, ਸਾਡਾ ਜਿਹੜਾ ਰਿਜ਼ਲਟ ਹੈਗਾ ਠੀਕ ਆਇਆ ਕਿ ਨਹੀਂ। ਹਾਂਜੀ, ਤਾਂ ਇਹ 'ਚ ਕੀ ਹੋ ਰਿਹਾ ਹੈਗਾ? ਤੁਹਾਡਾ ਕੁਆਂਟੀਟੀ ਜਿਹੜੀ ਹੈਗੀ ਆ, ਤੁਹਾਡੇ ਜਦੋਂ ਚਿਪਸ, ਮੋਬਾਈਲ ਰੀਚਾਰਜ, ਆਟੇ ਦੀ ਜੋ ਵੀ ਕੁਆਂਟੀਟੀ ਹੈਗੀ, ਉਹ ਕੰਪੇਅਰ ਹੋ ਰਹੀ ਹੈ, ਉਹ ਮੈਚ ਹੋ ਰਹੀ ਹੈ, ਠੀਕ ਆ। ਉਸ ਚੀਜ਼ ਨੂੰ ਕੀ ਕਰ ਰਿਹਾ ਹੈਗਾ? ਹੁਣ ਇਹ ਕੀ ਚੱਲੇਗਾ? ਰੋ ਵਾਈਜ਼ ਰੋ ਚੱਲੇਗੀ ਸਾਡੀ। ਜਿੱਦਾਂ ਰੋ ਵਾਈਜ਼ ਰੋ ਕੀ ਹੈਗਾ? ਅਗਰ ਆਪਾਂ ਇੱਥੇ ਦੇਖੀਏ ਤਾਂ ਚਿਪਸ ਕੀ ਪੰਜ ਜਿਹੜਾ ਹੈਗਾ less than equal to, less ਮਤਲਬ ਉਸ ਤੋਂ ਘੱਟ ਜਾਂ ਉਸ ਦੇ ਇਕੁਅਲ ਹੈਗਾ ਕਿ ਨਹੀਂ ਹੈਗਾ? ਯੈਸ ਹੈਗਾ, ਇਕੁਅਲ ਹੈਗਾ, ਤਾਂ ਆਹ ਰੋ ਜਿਹੜੀ ਹੈਗੀ ਚਿਪਸ ਆ ਗਈ। ਚਾਕਲੇਟ ਦਸ ਉਸ ਤੋਂ ਘੱਟ, ਪੰਜ ਤੋਂ ਘੱਟ ਹੈ ਜਾਂ ਵੱਧ ਹੈ? ਨਹੀਂ। ਸੋ that means ਕਿ ਦਸ ਨਹੀਂ, ਚਾਕਲੇਟ ਨਹੀਂ ਆਏਗੀ। ਮੋਬਾਈਲ ਰੀਚਾਰਜ ਜਿਹੜਾ ਹੈਗਾ ਦੋ ਹੈਗਾ, ਆਏਗਾ। ਆਟਾ ਹੈਗਾ, ਉਹ ਆਏਗਾ। ਟੀ-ਸ਼ਰਟ ਹੈਗੀ, ਉਹ ਆਏਗੀ। ਬੁੱਕਸ ਜਿਹੜੀਆਂ ਹੈਗੀਆਂ ਨਹੀਂ ਆਏਗੀਆਂ। ਸੋ ਇੱਕ ਦੋ ਤਿੰਨ ਚਾਰ ਤੇ ਸਾਡਾ ਰਿਜ਼ਲਟ ਕੀ ਆ ਰਿਹਾ ਹੈਗਾ ਇੱਥੇ? ਇੱਕ ਦੋ ਤਿੰਨ ਚਾਰ, ਠੀਕ ਹੈ। ਸੋ ਇਹ ਚੀਜ਼ ਆ ਗਈ। ਹੁਣ ਮੈਂ ਕੀ ਕਰ ਰਿਹਾ ਹੈਗਾ? ਮੈਨੂੰ ਇੱਥੇ ਕੀ ਚਾਹੀਦਾ ਹੈਗਾ? ਮੇਰੀ ਰਿਕੁਆਇਰਮੈਂਟ ਕੀ ਹੈਗੀ? ਮੈਨੂੰ ਚਾਹੀਦੀ ਹੈਗੀ ਹੈ ਕੁਝ ਆਰਡਰ ਦੇ ਵਿੱਚ, ਜਿੱਦਾਂ ਕਿ ਲੈਟਸ ਸੇ ਕਿ ਤੁਸੀਂ ਸਕੂਲ ਦੇ ਵਿੱਚ ਕੀ ਕਰਨਾ ਹੁੰਦਾ ਹੈ? ਤੁਸੀਂ ਪੋਜੀਸ਼ਨਸ ਕੱਢਣੀਆਂ ਹੁੰਦੀਆਂ ਆਪਣੇ ਸਟੂਡੈਂਟਸ ਦੀਆਂ, ਹਨਾ, academically. So then what you will do is ਕਿ you will sort according to the total marks। ਤੁਸੀਂ ਕੀ ਕਰ ਰਹੇ ਹੋ? ਉਹਨੂੰ ਇੱਕ ਆਰਡਰਿੰਗ ਕਰ ਰਹੇ ਹੋ, ਹਨਾ। ਤੁਸੀਂ ਉਹਨੂੰ ਕਹਿ ਰਹੇ ਹੋ ਕਿ ਜਿਹੜੇ ਸਭ ਤੋਂ ਜ਼ਿਆਦਾ ਮਾਰਕਸ ਹੈਗੇ ਉਹ ਪਹਿਲਾਂ ਆਵੇ। ਤਾਂ ਇੱਥੇ ਕੀ ਹੁੰਦਾ? ਆਪਾਂ ਕੀਵਰਡ ਲਿਖਦੇ ਆ ORDER BY, ਤਾਂ ਉਹ ਐਂਡ ਦੇ ਵਿੱਚ ਆਉਂਦਾ ਹੈ, ਕਿਉਂਕਿ WHERE ਤੋਂ ਬਾਅਦ ਆਉਂਦਾ ਕਿ WHERE, ਜਸਟ that means ਕਿ ਜਿੱਦਾਂ ਕਿ ਆਹ ਚੀਜ਼ ਕਰੋ, ਮੈਨੂੰ ਆਰਡਰ ਦਿਓ, order by which column you have to select, ਕਿਉਂਕਿ ਕਾਲਮ ਦੇ ਉੱਤੇ ਹੀ ਆਪਰੇਸ਼ਨ ਲੱਗੇਗਾ, ਹਨਾ। ਤੇ ORDER BY ਕੁਆਂਟੀਟੀ, ਕਿਉਂਕਿ ਤੁਸੀਂ ਉਹਨੂੰ ਸਿਲੈਕਟ ਕੀਤਾ ਹੈ। ਹੁਣ ਇੱਥੇ ਕੀ ਦੋ ਚੀਜ਼ਾਂ ਆ ਸਕਦੀਆਂ? ਜਾਂ ਤਾਂ ਤੁਸੀਂ ਉਹਨੂੰ ਵੱਡੀ ਵਾਲੀ ਕੁਆਂਟੀਟੀ ਜਿਹੜੀ ਹੈਗੀ ਉਹ ਸਭ ਤੋਂ ਪਹਿਲਾਂ ਰੱਖ ਸਕਦੇ ਹੋ, ਹਨਾ, ਛੋਟੀ ਵਾਲੀ, ਡਿਸੈਂਡਿੰਗ ਆਰਡਰ ਜਿਹਨੂੰ ਆਪਾਂ ਕਹਿੰਦੇ ਆ, ਜਾਂ ਫਿਰ ਤੁਸੀਂ ਅਸੈਂਡਿੰਗ ਆਰਡਰ ਦੇ ਵਿੱਚ ਰੱਖ ਸਕਦੇ ਹੋ ਕਿ ਛੋਟੀ ਵਾਲੀ ਉੱਪਰ ਹੈਗੀ, ਵੱਡੀ ਵਾਲੀ ਨੀਚੇ ਹੈਗੀ। ਸੋ ਇਸ ਆਪਾਂ ਦੋਨੋਂ ਕਰਕੇ ਦੇਖਦੇ ਹਾਂ। ਅਸੈਂਡਿੰਗ ਆਰਡਰ ਦੇ ਵਿੱਚ we will do is one two four five, ਤੇ ਉਹ ਪ੍ਰੋਡਕਟ ਦਾ ਜਿਹੜਾ, ਅੱਛਾ, ਹੁਣ ਇਹ ਦੇਖੋ ਕਿ ਪ੍ਰੋਡਕਟ ਦੀ ਜਿਹੜੀ ਵਟ ਸੇ ਦੀ ਆਰਡਰਿੰਗ ਜਿਹੜੀ ਹੈਗੀ ਪ੍ਰੋਡਕਟ ਦੀ, ਉਹ ਚੇਂਜ ਹੋ ਗਈ ਹੈ, ਉਹਦੇ ਹਿਸਾਬ ਦੇ ਨਾਲ ਚੇਂਜ ਹੋ ਗਈ ਹੈ, ਠੀਕ ਹੈ। So that is very important to note down। ਹੁਣ ਇੱਥੇ ਆਪਾਂ ਡਿਸੈਂਡਿੰਗ ਕਰਾਂਗੇ and then we will see the magic। ਤੇ ਜਿਹੜਾ ਹੈਗਾ ਪੰਜ ਜਿਹੜਾ ਹੈਗਾ ਚਿਪਸ ਵਗੈਰਾ ਸਾਰਾ ਉੱਪਰ ਚਲਾ ਜਾਏਗਾ, ਠੀਕ ਹੈ। ਸੋ this is ਵਾਟ ਤਾਂ ਮਤਲਬ ਮਿਨੀਮਲਿਸਟ ਆਪਾਂ ਅਗਰ ਆਪਾਂ ਬਹੁਤ ਈਜ਼ੀ ਭਾਸ਼ਾ ਦੇ ਵਿੱਚ ਕਹਿ ਦਈਏ ਕਿ ਇਸ ਚੀਜ਼ ਦੇ ਨਾਲ ਸਾਡੇ ਬਹੁਤ ਸਾਰੀ queries ਜਿਹੜੀਆਂ ਹੈਗੀਆਂ ਉਹ ਰਿਜ਼ੋਲਵ ਹੋ ਜਾਂਦੀਆਂ, ਕਿ ਤੁਹਾਨੂੰ ਕੰਡੀਸ਼ਨ ਲਗਾਉਣੀ ਆਉਂਦੀ ਹੈ, ਤੁਹਾਨੂੰ ਆਰਡਰਿੰਗ ਕਰਨੀ ਆਉਂਦੀ ਹੈ, ਤੁਹਾਨੂੰ ਪ੍ਰੋਡਕਟਸ ਜਿਹੜੇ ਹੈਗੇ, ਤੁਹਾਨੂੰ ਕਾਲਮ ਸਿਲੈਕਟ ਕਰਨੇ ਹੈਗੇ। ਕਿੱਥੋਂ ਸਿਲੈਕਟ ਕਰਨੇ ਹੈਗੇ? From the database. ਸੋ ਇਹਦੇ ਵਿੱਚ ਆਪਾਂ ਕੀ ਗੱਲ ਕੀਤੀ ਕਿ ਆਪਾਂ ਸਿਰਫ ਇੱਕ ਕਾਲਮ ਦੇ ਉੱਤੇ ਕੰਡੀਸ਼ਨ ਲਗਾਈ ਕਿ okay, we need something less than five, ਸਾਨੂੰ ਕੁਆਂਟੀਟੀ ਜਿਹੜੀ ਪੰਜ ਤੋਂ ਘੱਟ ਰੱਖੋ, ਠੀਕ ਹੈ। ਹੁਣ ਮੈਂ ਕੀ ਕਰ ਰਿਹਾ ਹੈਗਾ, ਲੈਟਸ ਸੇ ਕਿ ਮੈਨੂੰ ਇਹ ਵੀ ਕੰਡੀਸ਼ਨ ਚਾਹੀਦੀ ਹੈਗੀ ਕਿ ਕੈਟਾਗਰੀ ਕੀ ਹੋਣੀ ਚਾਹੀਦੀ, ਈਟੇਬਲ, ਖਾਣ ਵਾਲੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ। ਤੇ ਅੰਡਰਸਟੈਂਡ ਦਿਸ ਵਰਡ, ਦਿਸ ਕੁਆਂਟੀਟੀ, ਅਤੇ ਤੁਹਾਨੂੰ ਕੀ ਚਾਹੀਦਾ ਤੇ ਉਹਦੇ ਨਾਲ ਨਾਲ ਕੀ ਚਾਹੀਦਾ ਹੈਗਾ ਕਿ ਜਿਹੜਾ ਫਿਲਟਰ ਹੈਗਾ ਉਹ ਤੁਹਾਡੇ ਟਾਈਪ ਆਫ ਕੈਟਾਗਰੀ ਤੇ ਵੀ ਲੱਗੇ। ਸੋ ਅਗਰ ਤੁਹਾਨੂੰ ਇਦਾਂ ਦੀ ਕੰਡੀਸ਼ਨ ਆਉਂਦੀ ਹੈ ਕਿ this condition and that condition, ਦੋਨੋਂ ਚੀਜ਼ਾਂ ਸੈਟੀਸਫਾਈ ਹੋਣੀਆਂ ਚਾਹੀਦੀਆਂ। So that we will do is and me dot category is equals to, ਕਿਹੜੀ ਕੈਟਾਗਰੀ ਹੋਣੀ ਚਾਹੀਦੀ ਹੈ? ਹੁਣ ਇੱਥੇ ਸਿੰਗਲ ਕੋਟਸ ਆਉਗੇ ਕਿਉਂਕਿ ਉਹ ਸਾਡਾ ਕੀ ਹੈਗਾ, ਇੱਕ ਸਟ੍ਰਿੰਗ ਹੈਗੀ ਆ। ਸੋ ਸਟ੍ਰਿੰਗ ਕੀ ਹੁੰਦਾ ਹੈਗਾ? ਕਰੈਕਟਰਸ ਆ ਜਿਹੜੇ ਹੁੰਦੇ ਕਿ A B C D one two three four, ਇਹ ਸਾਰੇ ਕਰੈਕਟਰਸ ਦੇ ਵਿੱਚ ਆਉਂਦੇ ਆ, ਠੀਕ ਹੈ। ਸੋ ਈਟੇਬਲ ਕੀ ਹੋ ਗਿਆ? ਉਹਦੀ ਕੈਟਾਗਰੀ ਹੋ ਗਈ ਤੇ ਮੈਨੂੰ ਕੁਆਂਟੀਟੀ ਜਿਹੜੀ ਹੈਗੀ ਪੰਜ ਚਾਹੀਦੀ ਹੈ, ਠੀਕ ਹੈ। ਹੁਣ ਇੱਥੇ ਆਪਾਂ ਕੈਟਾਗਰੀ ਵੀ ਪਾ ਲੈਂਦੇ ਆ ਟੂ ਮੇਕ you understand ਕਿ ਡਿਫਰੈਂਸ ਕੀ ਹੈਗਾ, ਠੀਕ ਹੈ। ਤੇ ਕੈਟਾਗਰੀ ਆ ਗਈ ਈਟੇਬਲ, ਠੀਕ ਹੈ। ਹੁਣ ਲੈਟਸ ਸੇ ਕਿ ਮੈਂ ਇੱਥੇ ਕਮੈਂਟ ਆਊਟ ਕਰ ਦਿੰਦਾ ਕਿ ਮੈਨੂੰ ਵਿਦਆਊਟ ਕੈਟਾਗਰੀ ਈਟੇਬਲ ਕਰਕੇ ਸਾਡੇ ਕੋਲ ਚਾਰ ਰੋਜ਼ ਆ ਰਹੀਆਂ ਸੀਗੀਆਂ। ਸੋ ਜਦੋਂ ਮੈਂ ਕੰਡੀਸ਼ਨ ਲਗਾਤੀਆਂ, ਸੋ ਈਟੇਬਲ ਦੋ ਹੈਗੀਆਂ ਸਾਡੇ ਕੋਲ ਐਂਡ then ਦੋ ਚੀਜ਼ਾਂ ਆ ਜਾਣਗੀਆਂ, ਠੀਕ ਹੈ। And now we have this one, ਠੀਕ ਹੈ। ਨਾਓ ਹੁਣ ਕੀ ਆਪਣੇ ਕੋਲ ਕੰਡੀਸ਼ਨ ਆਉਂਦੀ ਹੈਗੀ ਕਿ ਐਂਡ the condition ਹੋ ਗਈ, ਸਾਨੂੰ ਦੋਨੋਂ ਚੀਜ਼ਾਂ ਚਾਹੀਦੀਆਂ। ਕਈ ਵਾਰ ਕੀ ਹੁੰਦਾ ਕਿ ਸਾਨੂੰ ਆ ਵੀ ਚੀਜ਼ ਚੱਲੇਗੀ, ਆ ਵੀ ਚੀਜ਼ ਚੱਲੇਗੀ, ਸਾਨੂੰ ਦੋਨੋਂ, ਆਈਦਰ ਆਫ the to, ਮਤਲਬ ਦੋਨਾਂ ਦੇ ਵਿੱਚੋਂ ਕੋਈ ਵੀ ਚੀਜ਼ ਚੱਲੇਗੀ ਤਾਂ ਸਾਡਾ ਰਿਜ਼ਲਟ ਜਿਹੜਾ ਹੈਗਾ ਉਹ ਸਾਡਾ ਆ ਜਾਏਗਾ, ਠੀਕ ਹੈ। ਤਾਂ ਇੱਥੇ ਆਪਾਂ ਐਗਜ਼ਾਮਪਲ ਕੀ ਲੈਂਦੇ ਆ, ਲੈਟਸ ਸੇ ਕਿ ਜਿਹੜੇ ਪ੍ਰੋਡਕਟਸ ਹੈਗੇ ਜਾਂ ਤਾਂ ਮੈਨੂੰ ਸੀ ਦੇ ਸੀ ਲਈ ਸੀ ਵਾਲੇ ਸਟਾਰਟ ਹੋਣ ਵਾਲੇ ਚਾਹੀਦੇ ਜਾਂ ਐਮ ਵਾਲੇ ਸਟਾਰਟ ਹੋਣ ਵਾਲੇ ਚਾਹੀਦੇ ਆ, ਦੋਨੋਂ ਚੱਲੂਗੇ, ਠੀਕ ਹੈ। ਸੋ ਇਹ 'ਚ ਇਹ 'ਚ ਬਹੁਤ ਵਧੀਆ ਚੀਜ਼ ਹੈਗੀ ਆ, ਉਹ ਮੈਂ ਤੁਹਾਨੂੰ ਦੱਸੂੰਗਾ। So me dot product like, like ਕੀ ਕਹਿੰਦਾ ਹੈਗਾ? ਲਾਈਕ ਹੁੰਦੀ ਹੈ ਸਟ੍ਰਿੰਗ ਮੈਚਿੰਗ ਦੇ ਉੱਤੇ ਕਿ ਤੁਹਾਨੂੰ ਅਗਰ ਲੈਟਸ ਸੇ ਪ੍ਰੋਡਕਟ ਦਾ ਕੋਈ ਨੇਮ ਹੈਗਾ, ਉਹ ਸਟਾਰਟਿੰਗ ਦੇ ਵਿੱਚ ਕਿੱਦਾਂ ਚਾਹੀਦਾ ਹੈ ਜਾਂ ਫਿਰ ਉਹਦੇ ਵਿੱਚ ਕੀ ਕੀ ਹੋਣਾ ਚਾਹੀਦਾ, ਕਿਹੜੇ ਕਿਹੜੇ ਕਰੈਕਟਰਸ ਹੋਣੇ ਚਾਹੀਦੇ ਆ। ਸੋ ਇੱਥੇ ਲਿਖ ਦਿੰਦਾ ਮੈਂ ਐਮ, ਠੀਕ ਹੈ। So let's say product like M, ਤੇ ਇੱਥੇ ਕੁਝ ਵੀ ਨਹੀਂ ਆਇਆ, ਠੀਕ ਹੈ। ਸੋ that means ਕਿ ਇਹਦੇ 'ਚ ਕੀ ਆਪਾਂ ਕਰਾਂਗੇ, ਮੈਜਿਕ ਕਰਾਂਗੇ ਐਮ ਪਰਸੈਂਟ। ਹਾਂਜੀ, ਤਾਂ ਐਮ ਪਰਸੈਂਟ ਦਾ ਮਤਲਬ ਕੀ ਹੈਗਾ, ਪਰਸੈਂਟੇਜ ਦਾ ਮਤਲਬ ਕੀ ਹੈਗਾ, ਇਹਦੇ ਪਿੱਛੇ ਕਿੰਨੇ ਸਾਰੇ ਕਰੈਕਟਰਸ ਆ ਸਕਦੇ। ਥੋੜਾ ਟ੍ਰਿਕੀ ਹੈਗਾ ਯਾਦ ਕਰਨ ਲਈ, but once you will do it ਤੁਹਾਡੇ ਮੈਮਰੀ ਮਸਲ ਬਣ ਜਾਏਗਾ। ਤਾਂ ਲਾਈਕ ਵਰਡ ਕੀ ਕਰਦਾ ਹੈਗਾ, ਇਹ ਪੈਟਰਨ ਮੈਚ ਕਰਦਾ ਹੈਗਾ ਕਿ ਐਮ ਤੋਂ ਬਾਅਦ ਜਿੰਨੇ ਵੀ ਕਰੈਕਟਰਸ ਹੈਗੇ ਆ, ਕੋਈ ਵੀ ਅਗਰ ਪ੍ਰੋਡਕਟ ਦਾ ਨੇਮ ਜਿਹੜਾ ਹੈਗਾ, ਕੋਈ ਵੀ ਅਗਰ ਪ੍ਰੋਡਕਟ ਦਾ ਨੇਮ ਜਿਹੜਾ ਐਮ ਦੇ ਨਾਲ ਉਸ ਤੋਂ ਅੱਗੇ ਵਾਲੇ ਕਰੈਕਟਰਸ ਦੇ ਨਾਲ ਮੈਚ ਕਰ ਰਿਹਾ ਹੈਗਾ, ਸੋ ਉਹ ਰਿਜ਼ਲਟ ਰਿਟਰਨ ਕਰ ਦੇਗਾ, ਠੀਕ ਹੈ। ਐਂਡ me dot product ਔਰ ਐਂਡ ਲਗਾਇਆ ਮੈਂ, ਠੀਕ ਹੈ। ਤਾਂ ਇੱਥੇ ਕੀ ਹੋਏਗਾ, ਐਂਡ let's say ਸੀ ਦੇ ਨਾਲ ਆਪਾਂ ਨੂੰ ਚਾਹੀਦੇ ਸੀਗੇ, ਠੀਕ ਹੈ।
Now see the magic, okay? ਤੋ ਸਾਨੂੰ ਤੁਸੀਂ ਕੀ ਚੈੱਕ ਕਰ ਰਹੇ ਹੋ ਕਿ ਕੋਈ ਵੀ ਜਿਹੜਾ ਪ੍ਰੋਡਕਟ ਹੈਗਾ, ਇਹ ਕੰਡੀਸ਼ਨ ਕਦੀ ਸਕਸੈਸਫੁਲ ਹੋ ਹੀ ਨਹੀਂ ਸਕਦੀ, ਕਿਉਂਕਿ ਕੋਈ ਵੀ ਪ੍ਰੋਡਕਟ M ਤੇ C ਦੋਨੋਂ ਤਰ੍ਹਾਂ ਸਟਾਰਟ ਹੋ ਹੀ ਨਹੀਂ ਸਕਦਾ। ਜਾਂ ਤਾਂ M ਤੋਂ ਸਟਾਰਟ ਹੋਏਗਾ ਜਾਂ ਫਿਰ C ਤੋਂ ਸਟਾਰਟ ਹੋਏਗਾ। ਤੇ ਇਸ ਕਰਕੇ ਸਾਡੇ ਕੋਲ ਇੱਕ ਆਪਰੇਟਰ ਆਉਂਦਾ, that is called as OR, ਠੀਕ ਹੈ, OR operator. ਤੇ ਹੁਣ ਕੀ ਆਏਗਾ? ਹੁਣ ਸਾਡੇ ਕੋਲ ਮੋਬਾਈਲ ਵੀ ਆ ਗਏ, ਚਿਪਸ ਵੀ ਆ ਗਏ ਤੇ ਚਾਕਲੇਟ ਵੀ ਆ ਗਏ, ਠੀਕ ਹੈ। ਇਹੀ ਤਿੰਨ ਚੀਜ਼ਾਂ ਨਾਲ ਆਪਾਂ ਵੈਲੈਂਟਾਈਨਸ ਡੇ ਵੀ ਮਨਾ ਸਕਦੇ ਹਾਂ। So that is that is good. So ਹੁਣ ਆਪਾਂ ਗੱਲ ਕਰਾਂਗੇ ਨੈਗੇਸ਼ਨ ਆਪਰੇਟਰ ਬਾਰੇ, ਕਿਉਂਕਿ ਸਮਟਾਈਮਸ ਕੀ ਹੁੰਦਾ ਹੈ ਕਿ ਤੁਹਾਡੇ ਜਿਹੜੇ queries ਹੁੰਦੀਆਂ, ਉਹਦੇ ਵਿੱਚ ਕੀ ਸਾਡੇ ਕੋਲ ਬਹੁਤ ਸਾਰੀਆਂ ਜਾਂ ਤਾਂ conditions ਹੁੰਦੀਆਂ ਕਿ it will satisfy this, it will satisfy this, but ਕਈ ਵਾਰ ਕੀ ਹੁੰਦਾ ਕਿ ਸਾਨੂੰ ਇਹ ਪਤਾ ਹੁੰਦਾ ਕਿ ਸਾਨੂੰ ਇਹ ਚੀਜ਼ ਨਹੀਂ ਚਾਹੀਦੀ ਹੈਗੀ, ਠੀਕ ਹੈ। ਹੁਣ ਜਿੱਦਾਂ ਕਿ ਅਗਰ ਆਪਾਂ ਇੱਥੇ ਪ੍ਰੋਡਕਟ ਲਗਾਈਏ ਤਾਂ ਮੈਨੂੰ ਪਤਾ ਹੈ ਕਿ ਲੈਟਸ ਸੇ ਮੈਨੂੰ ਪ੍ਰੋਡਕਟ ਜਿਹੜਾ ਹੈਗਾ, ਪ੍ਰੋਡਕਟ ਦੀ ਕੈਟਾਗਰੀ ਲੈਟਸ ਸੇ ਮੈਨੂੰ ਨਹੀਂ ਚਾਹੀਦੀ, should not be equal to what ਕਹਿੰਦੇ ਆ ਕਿ ਆਪਾਂ ਨੂੰ ਯੂਟਿਲਿਟੀ ਨਹੀਂ ਚਾਹੀਦੀ, ਠੀਕ ਹੈ। ਸੋ ਸੋ ਤੁਹਾਨੂੰ ਜਾਂ ਤਾਂ ਈਟੇਬਲਸ ਚਾਹੀਦੇ ਹੈਗੇ ਆ ਜਾਂ ਫਿਰ ਤੁਹਾਨੂੰ ਕੀ ਕਹਿੰਦੇ ਵੀਅਰੇਬਲਸ ਚਾਹੀਦੇ, ਤੁਹਾਨੂੰ ਯੂਟਿਲਿਟੀ ਵਾਲੀ ਚੀਜ਼ਾਂ ਨਹੀਂ ਚਾਹੀਦੀਆਂ, ਠੀਕ ਹੈ। So what you will do is it should not be equal to utility, ਠੀਕ ਹੈ। ਸੋ ਸਾਡੇ ਕੋਲ ਕੀ ਹੋਇਆ, ਯੂਟਿਲਿਟੀ ਵਾਲੇ ਦੋ ਸੀਗੇ ਤੇ ਟੋਟਲ ਵਿੱਚੋਂ ਯੂਟਿਲਿਟੀ ਵਾਲੇ ਦੋ ਰੋਜ਼ ਜਿਹੜੇ ਸੀਗੇ ਉਹ ਸਾਡੇ ਨਿਗੇਟ ਹੋ ਗਏ। ਤਾਂ ਆਪਾਂ ਗੱਲ ਕੀਤੀ ਸੀਗੀ ਟ੍ਰਾਂਜੈਕਸ਼ਨਲ ਡੇਟਾਬੇਸਿਸ ਦੇ ਬਾਰੇ, ਤਾਂ ਉਹਦੇ ਵਿੱਚ ਕੀ ਹੁੰਦਾ ਸੀਗਾ ਕਿ ਸਾਡੇ ਜਿਹੜੇ ਸਟੈਪਸ ਹੁੰਦੇ ਸੀਗੇ ਉਹ ਇੱਕ ਟ੍ਰਾਂਜੈਕਸ਼ਨ, ਇੱਕ ਯੂਨਿਟ ਦੀ ਤਰ੍ਹਾਂ ਕੰਮ ਕਰਦਾ। ਅਗਰ ਪੂਰਾ ਟ੍ਰਾਂਜੈਕਸ਼ਨ ਹੁੰਦਾ ਤਾਂ ਹੀ ਉਹ ਅਪਡੇਸ਼ਨਸ ਹੋਣਗੇ, ਨਹੀਂ ਤਾਂ ਉਹ ਅਪਡੇਸ਼ਨਸ ਨਹੀਂ ਹੋਣਗੇ। ਸੋ ਇਹ ਕੀ ਹੁੰਦਾ, ਇੱਕ ਪ੍ਰੋਸੈਸ ਚੱਲਦਾ, ਇੱਕ ਯੂਨਿਟ ਦੀ ਤਰ੍ਹਾਂ ਪ੍ਰੋਸੈਸ ਚੱਲਦਾ। ਅਗਰ ਪੂਰਾ ਕੰਪਲੀਟ ਹੋਏਗਾ ਤਾਂ ਹੀ ਉਹਦਾ ਇੱਕ ਰਿਫਲੈਕਟ, ਉਹਦਾ ਐਕਸ਼ਨ ਜਿਹੜਾ ਹੈਗਾ ਉਹ ਸਾਡੇ ਡੇਟਾਬੇਸ ਦੇ ਵਿੱਚ ਪਰਮਨੈਂਟਲੀ ਸੇਵ ਹੋਏਗਾ। ਸੋ ਨਾਓ ਅੱਜ ਦੇ ਵੀਡੀਓ 'ਚ I hope ਕਿ ਤੁਹਾਨੂੰ ਬਹੁਤ ਸਾਰੇ ਲੈਸਨਸ ਜਿਹੜੇ ਹੈਗੇ ਆ ਉਹ ਵਧੀਆ ਲੱਗੇ ਹੋਣਗੇ। So we have deep dived into the coding things ਕਿ ਆਪਾਂ ਕਿਵੇਂ ਕੋਡ ਕਰਦੇ, ਕਿੱਦਾਂ ਇੰਟਰਫੇਸ ਤੇ ਚਲਾਉਂਦੇ ਆ। ਹੁਣ next on the next coming videos ਆਪਾਂ ਇਸੀ ਇੰਟਰਫੇਸ ਦੇ ਉੱਤੇ ਚਲਾਵਾਂਗੇ। ਪਹਿਲਾਂ ਥੋੜੀ ਜਿਹੀ ਥਿਊਰੀ ਕਵਰ ਕਰਾਂਗੇ, why it is being done, ਤਾਂ then we will jump on to the coding coding part very quickly, ਠੀਕ ਹੈ। I hope you like this video. Please do share, comment.